ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਇੰਦਰ ਸਬਰਵਾਲ ਤੇ ਤੁਸੀਂ ਵੇਖ ਰਹੇ ਹੋ ਨਿਊਜ਼ ਸਟੇਟ ਦਾ ਵਿਸ਼ੇਸ਼ ਪ੍ਰੋਗਰਾਮ ਪਿੰਡ ਦੀ ਸੱਥ, ਜਿਸ ਦੇ ਵਿੱਚ ਅਸੀਂ ਪਿੰਡਾਂ ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਾਂਦੇ ਹਾਂ ਤੇ ਪਿੰਡ ਦੇ ਲੋਕਾਂ ਤੋਂ ਉਹਨਾਂ ਦੇ ਸਰਕਾਰ ਵੱਲੋਂ ਕੀਤੇ ਗਏ ਵਾਅਦਿਆਂ ਬਾਰੇ ਪੁੱਛਦੇ ਹਾਂ, ਉਹਨਾਂ ਦੇ ਸਰਕਾਰ ਦੇ ਵੱਲੋਂ ਜੋ ਉਹਨਾਂ ਦੇ ਪਿੰਡ ਦੇ ਲਈ ਕੰਮ ਕੀਤੇ ਗਏ ਨੇ ਉਹਨਾਂ ਦੇ ਬਾਰੇ ਪੁੱਛਦੇ ਹਾਂ ਤੇ ਨਾਲ ਹੀ ਜਾਣਦੇ ਹਾਂ ਕਿ ਪਿੰਡ ਦੇ ਲੋਕਾਂ ਨੂੰ ਸਰਕਾਰ ਦੇ ਵੱਲੋਂ ਕੀ ਆਸਾਂ ਉਮੀਦਾਂ ਨੇ ਤੇ ਉਹਨਾਂ ਦੇ ਸਰ- ਜਿਹੜੇ ਪ- ਪਿੰਡ ਦੇ ਕੰਮ ਨੇ ਸਰਕਾਰ ਦੇ ਆਉਣ ਤੋਂ ਪਹਿਲਾਂ ਅ, ਚ- ਸੱਤਾ ਵਿੱਚ ਆਉਣ ਤੋਂ ਪਹਿਲਾਂ ਸਰਕਾਰ ਨੇ ਉਹਨਾਂ ਦੇ ਪ- ਨਾਲ ਕੀਤੇ ਹੋਏ ਵਾਅਦੇ, ਉਹਨਾਂ ਦੇ ਨਾਲ ਕੀਤੇ ਗਏ ਕੰਮਾਂ ਦੇ ਪ- ਜਿਹੜੇ ਪ੍ਰੋਮਿਸਿਸ ਸੀਗੇ ਉਹ ਪੂਰੇ ਕੀਤੇ ਨੇ, ਆਪਣੇ ਜਿਹੜੇ ਵਾਅਦੇ ਚੋਣਾਂ ਦੌਰਾਨ ਕੀਤੇ ਸੀ ਉਹ ਪੂਰੇ ਕੀਤੇ ਨੇ ਜਾਂ ਨਹੀਂ। ਇਸ ਵਕਤ ਅਸੀਂ ਖੜੇ ਹਾਂ ਪਟਿਆਲਾ, ਜ਼ਿਲ੍ਹਾ ਪਟਿਆਲਾ ਦੇ ਹਲਕਾ ਸਨੌਰ ਦੇ ਪਿੰਡ sirkappra ਦੇ ਵਿੱਚ, ਜਿੱਥੇ ਕਿ ਪਿੰਡ ਦੀ ਸੱਥ ਲੱਗੀ ਹੋਈ ਤੁਸੀਂ ਦੇਖ ਸਕਦੇ ਹੋ ਤੇ ਪਿੰਡ ਦੇ ਲੋਕਾਂ ਤੋਂ ਅਸੀਂ ਜਾਣਾਂਗੇ ਕਿ ਉਹਨਾਂ ਦੇ ਸਰਕਾਰ ਦੇ ਪ੍ਰਤੀ ਕੀ ਵਿਚਾਰ ਨੇ। ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ, ਕੀ ਨਾਮ ਤੁਹਾਡਾ?
ਕੁਲਵੰਤ ਸਿੰਘ ਹੈ ਜੀ।
ਕੁਲਵੰਤ ਜੀ, ਕਿੰਨੀ ਉਮਰ ਹੋ ਗਈ ਤੁਹਾਡੀ?
ਮੇਰੀ ਦੋ ਕੋ ਚਾਰ ਪੰਜ ਕਮ ਅੱਸੀ ਹੈ।
ਅੱਛਾ ਜੀ, ਪੰਜ ਪਝੱਤਰ ਸਾਲ ਦੀ ਉਮਰ ਹੈ ਤੁਹਾਡੀ।
ਹਾਂ ਹਾਂ ਹਾਂ।
ਤੇ ਕਿੰਨੀਆਂ ਸਰਕਾਰਾਂ ਆਈਆਂ, ਕਿੰਨੀਆਂ ਦੇ ਗਈਆਂ,
ਕੋਈ ਅੰਤੋਂ ਨਹੀਂ ਰਿਹਾ ਉਰੇ, ਦੁਨੀਆ ਕੱਟ ਕੱਟ ਕੇ ਚਲੀ ਗਈ।
ਤੇ ਕੀ ਕਹੋਗੇ, ਕੀ ਵਿਚਾਰ ਆ ਇਸ ਪਿੰਡ ਦੀ?
ਕੋਈ ਵਿਚਾਰ ਨਹੀਂ ਉਰੇ ਤਾਂ ਲੁੱਟ ਲੁੱਟਣੇ ਵਾਲੇ ਆ ਮਾਂ ਚਲੇ ਜਹਾਂ।
ਨਹੀਂ, ਹੁਣ ਨਵੀਂ ਸਰਕਾਰ ਆਈ ਹੈ।
ਕਿਆ ਨਵੀਂ ਸਰਕਾਰ ਨੇ ਟੱਟੂ ਕਰਿਆ? ਕੁਛ ਨਹੀਂ ਕਰਿਆ।
ਅੱਛਾ, ਨਹੀਂ ਤੁਹਾਡਾ ਜਿਹੜੇ ਪਿੰਡ ਦੇ ਜਿਹੜੇ ਅਹ, ਤੁਹਾਡੇ ਹਲਕੇ ਦੇ ਜਿਹੜੇ ਵਿਧਾਇਕ ਨੇ ਉਹਨਾਂ ਦਾ ਕੀ ਨਾਮ ਹੈ?
ਕੋਈ ਮੈਨੂੰ ਨਹੀਂ ਉਸਕਾ ਨਾਮ ਪਤਾ, ਇਹਨੂੰ ਪੁੱਛ ਲੈ।
ਤੇ ਤੁਸੀਂ ਕੀ ਕਹਿੰਦੇ ਹੋ, ਮਿਲੇ ਹੋ ਕਦੀ ਵਿਧਾਇਕ ਨੂੰ?
ਨਾ ਨਾ, ਆਪਾਂ ਨਾ ਮਿਲੇ, ਨਾ ਉਹਨਾਂ ਨੂੰ ਮਿਲੇ। ਉਹ ਤਾਂ ਬੜੇ ਬੜਿਆਂ ਨੂੰ ਮਿਲਾ, ਛੋਟਿਆਂ ਨੂੰ ਕਿਆ ਮਿਲਾ, ਮਾਤੜਾਂ ਨੂੰ।
ਚਲੋ, ਸਾਡੇ ਨਾਲ ਹੋਰ ਇੱਕ ਬੈਠੇ ਨੇ, ਅਸੀਂ ਉਹਨਾਂ ਤੋਂ ਜਾਣਾਂਗੇ। ਤੁਹਾਡਾ ਕੀ ਨਾਮ ਹੈ ਜੀ?
ਰਾਮ ਕ੍ਰਿਸ਼ਨ ਹੈ ਜੀ।
ਰਾਮ ਜੀ, ਕੀ ਕਹਿੰਦੇ ਹੋ, ਕੀ ਅਮ, ਸਰਕਾਰ ਦੇ ਪ੍ਰਤੀ ਕੀ ਵਿਚਾਰ ਨੇ ਤੁਹਾਡੇ?
ਬਹੁਤ ਸਰਕਾਰ ਤਾਂ ਠੀਕ ਹੈ ਜੀ, ਆਪਣਾ ਕਿਹੜਾ ਕੰਮ ਕ- ਵਾਅਦੇ ਵੂਦੇ ਕੌਣ ਕਰਦਾ ਪੂਰੇ?
ਇਹ ਤੁਹਾਡੇ ਪਿੰਡ ਦੇ ਸੜਕਾਂ ਸੁੜਕਾਂ ਨਹੀਂ ਬਣੀਆਂ ਹੁਣ?
ਨਾ, ਕੋਈ ਕੰਮ ਨਹੀਂ ਹੋਇਆ ਚਾਰ ਸਾਲ ਚ, ਪੰਜ ਦਾ।
ਇਹ ਸੜਕਾਂ ਤੁਹਾਡੇ ਦਿਖ ਰਹੀਆਂ ਬਹੁਤ ਵਧੀਆ ਬਣੀਆਂ ਹੋਈਆਂ।
ਇਹਦਾ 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 Aam Aadmi ਪਾਰਟੀ ਤੋਂ ਪਹਿਲਾਂ ਦੀ ਬਣੀ ਵੀ ਆ।
ਇਹ ਤਾਂ ਪਹਿਲਾਂ ਕੀ ਬਣੀ ਦੀਆਂ।
ਅੱਛਾ, ਪਹਿਲਾਂ ਦੀ ਬਣੀਆਂ ਹੋਈਆਂ। ਤੇ ਤੁਹਾਨੂੰ ਵਿਧਾਇਕ ਆ ਕੇ ਮਿਲਦੇ ਨੇ ਹੁਣ ਇੱਥੇ ਆਉਂਦੇ ਨੇ ਤਾਂ?
ਸਾਨੂੰ ਸਾਤੋਂ ਕੀ ਲੈਣਾ ਹੁਣ?
ਹਮਾਰੀ ਤਾਂ ਪੈਨਸ਼ਨ ਵੀ ਰੁਕ।
ਤੁਹਾਡੇ ਪਿੰਡ ਦੇ ਮੁੱਦੇ ਕੀ ਨੇ, ਮੇਰੇ ਮੁੱਦੇ ਕੀ ਹੈ ਇੱਥੇ ਪਿੰਡ ਦੇ?
ਕੋਈ ਕੰਮ ਨਹੀਂ, ਸਕੂਲ 'ਚ ਕੋਈ ਕਮਰਾ ਨਹੀਂ ਬਣਿਆ ਦੁਬਾਰਾ ਦੇ, ਕੋਈ ਪਾਰਕ ਨਹੀਂ ਬਣੀ, ਕੋਈ ਪਿੰਡ 'ਚ ਟੰਕੀ ਨਹੀਂ ਹੈ, ਕੋਈ ਡਿਸਪੈਂਸਰੀ ਨਹੀਂ। ਪਿੰਡਾਂ 'ਚ ਕਿਹੜੇ ਇਹੀ ਕੰਮਾਂ ਦੀ ਲੋੜ ਹੁੰਦੀ ਆ।
ਨਹੀਂ, ਤੁਸੀਂ ਕਦੀ ਮੰਗ ਕੀਤੀ ਹੈ ਜਾ ਕੇ?
ਮੰਗ ਕਰੀ, ਉਹ ਕੌਣ ਪੁੱਛਦਾ ਸੁਣਦਾ ਉਹਦੇ ਪਿੰਡਾਂ 'ਚ?
ਨਹੀਂ ਕੀਤੀ ਹੈ ਤੁਸੀਂ ਜਾ ਕੇ?
ਕਿੱਤੀ ਮੰਗਾਂ, ਅਸੀਂ ਤਾਂ ਉਰੀ ਮੰਗਦੇ ਆ ਜਦੋਂ ਝੂਠ ਬੋਲਦੇ ਆ ਆ ਕੇ ਸਾਡੇ ਕੋਲ।
ਅੱਛਾ ਜੀ। ਨਹੀਂ, ਰਾਤਾਂ ਨੂੰ ਸੜਕਾਂ ਉੱਤੇ ਲਾਈਟਾਂ ਹੁੰਦੀਆਂ ਤੁਹਾਡੇ ਇੱਥੇ?
ਨਾ, ਕੋਈ ਲਾਈਟ ਨਹੀਂ ਹੈ।
ਤੇ ਬਿਜਲੀ ਆਉਂਦੀ ਹੈ?
ਬਿਜਲੀ ਆਉਂਦੀ ਨਾ, ਛੇ ਸੌ ਯੂਨਿਟ ਤੱਕ ਨਹੀਂ ਆਉਂਦਾ।
ਬਿੱਲ ਆਉਂਦਾ ਜੀ ਬਿਜਲੀ ਦਾ ਤੁਹਾਨੂੰ? ਛੇ ਸੌ ਯੂਨਿਟ ਤਾਂ ਨਹੀਂ ਆਉਂਦਾ। ਇਹ ਇਹ ਤਾਂ ਇੱਕ ਵ- ਵਧੀਆ ਉਪਰਾਲਾ ਨਹੀਂ ਸਰਕਾਰ ਦਾ ਵੀ ਬਿੱਲ ਜਿਹੜਾ ਮਾਫ ਕੀਤੇ ਤੁਹਾਡੇ?
ਹਾਂ ਹਾਂ, ਮਾਫ ਤਾਂ ਕੀਤੇ ਠੀਕ ਹੈ, ਬਾਕੀ ਹੁਣ ਬਹੁਤ ਕੰਮ ਰਹਿੰਦੇ ਆ, ਇਕੱਲੇ ਬਿੱਲ ਨਾਲ ਨੀ ਨਾ ਗੱਡੀ ਚੱਲਦੀ।
ਨਹੀਂ, ਨ- ਸਰਕਾਰ ਨੇ ਇੱਕ ਨਵਾਂ ਕੰਮ ਉਪਰਾਲਾ ਕੀਤਾ ਜਿਹੜਾ ਕਿ ਨਸ਼ਿਆਂ ਦੇ ਵਿਰੁੱਧ ਯੁੱਧ ਛੇੜਿਆ ਹੋਇਆ ਹੈ।
ਬੱਚ ਹੁਣ ਨਸ਼ੇ ਦਾ ਸਰਕਾਰ ਨੂੰ ਵੀ ਪਤਾ, ਤੁਹਾਨੂੰ ਵੀ ਪਤਾ, ਤੁਸੀਂ ਦੂਰਦਰਸ਼ਨ ਵਾਲੇ ਸਾਤੋਂ ਹੀ ਪੁੱਛਦੇ ਆ, ਸਭ ਪਤਾ ਦੁਨੀਆ ਨੂੰ।
ਨਹੀਂ, ਅਸੀਂ ਜਿਹੜੀਆਂ ਤੁਹਾਡੇ ਤੁਹਾਡੇ ਇਲਾਕੇ ਦੀਆਂ ਤਾਂ ਤੁਹਾਨੂੰ ਨਹੀਂ ਪਤਾ ਨਾ, ਸਾਨੂੰ ਤੁਹਾਡੇ ਇਲਾਕੇ ਦੀਆਂ ਨਹੀਂ ਪਤਾ ਜੀ।
ਨਹੀਂ ਨਹੀਂ, ਅਸੀਂ ਕਿਹੜੇ ਇਲਾਕੇ 'ਚ ਪੁਲਿਸ ਅਫਸਰ ਲੱਗੇ ਵੇ ਆ, ਪੁਲਿਸ ਨੂੰ ਸਭ ਪਤਾ ਵੀ ਕੌਣ ਚ ਕੌਣ ਨਸ਼ਾ ਵੇਚਦਾ, ਕੌਣ ਕਰਦਾ।
ਭ੍ਰਸ਼ਟਾਚਾਰ ਹੈਗਾ ਪਰ ਪੁਲਿਸ ਵਿੱਚ?
ਸਭ ਦੁਨੀਆ 'ਚ ਹੈ ਮਹਾਰਾਜ, ਤੁਸੀਂ ਸਾਰਾ ਕੁਛ ਹੈ, ਚੱਲਦਾ ਹੀ ਹੈ
ਚਲੋ, ਇਹਨਾਂ ਨੂੰ ਸ਼ਾਇਦ ਥੋੜੀ ਸ਼ਿਕਾਇਤ ਦਿਖਾਈ ਦੇ ਰਹੀ ਹੈ। ਆਪਾਂ ਨਾਲ ਸਾਡੇ ਬੈਠੇ ਨੇ। ਤੁਹਾਡਾ ਕੀ ਨਾਮ ਹੈ ਬਾਬਾ ਜੀ?
ਸਾਰਾ ਕੁਛ ਹੈ, ਤੁਹਾਨੂੰ ਪਤਾ ਹੀ ਹੈ।
ਅਮਰੀਕ ਸਿੰਘ ਆ ਜੀ।
ਅਮਰੀਕ ਜੀ, ਤੁਸੀਂ ਕੀ ਕਹੋਗੇ, ਕੀ ਪਿੰਡ ਦਾ ਤੁਹਾਡਾ ਵਿਕਾਸ ਹੋਇਆ?
ਪਤਾ ਨਹੀਂ।
ਹਾਂਜੀ, ਨਹੀਂ ਲਾਈਟਾਂ ਹੈਗੀਆਂ ਪਿੰਡ ਦੇ ਵਿੱਚ? ਲਾਈਟ ਹੈਗੀ ਹੈ?
ਹੈਗੀ ਹੈ।
ਤੁਹਾਡਾ ਬਿੱਲ ਆ ਰਿਹਾ? ਘਰ ਦਾ ਬਿੱਲ ਆਉਂਦਾ ਨਹੀਂ?
ਆਵਾ ਜੀ।
ਕਿੰਨਾ ਬਿੱਲ? ਚਲੋ ਸਾਡੇ ਨਾਲ ਹੋਰ ਬੈਠੇ ਨੇ ਬਾਬਾ ਜੀ, ਤੁਸੀਂ ਦੱਸੋ ਜੀ, ਕੀ ਨਾਂ ਤੁਹਾਡਾ?
ਨਾ ਜੀ, ਇਨਕੇ ਵਾਸਤੇ ਪੁੱਛ ਰਹੇ, ਆਪਾਂ ਤਾਂ ਨੌਕਰ ਬੰਦੇ ਆ ਜ਼ਿਮੀਂਦਾਰਾਂ ਦੇ, ਆਪਾਂ ਨਹੀਂ ਪਤਾ ਹੈ।
नहीं नहीं, तुम बताओ।
ਨਾ ਨਾ
ਨਹੀਂ, ਤੁਹਾਡਾ ਤੁਹਾਡੇ ਤੁਹਾਡਾ ਬਿੱਲ ਆਉਂਦਾ ਨਹੀਂ ਆਉਂਦਾ?
ਨਾ ਜੀ।
ਬਿੱਲ ਨਹੀਂ ਆਉਂਦਾ। ਇਹ ਸਰਕਾਰ ਨੇ ਵਧੀਆ ਉਪਰਾਲਾ ਕੀਤਾ ਜਿਹੜਾ ਬਿੱਲ ਬੰਦ ਮਾਫ ਕਰ ਦਿੱਤਾ ਤੁਹਾਡਾ।
ਹੂੰ।
ਹਾਂਜੀ, ਸਰਕਾਰ ਦਾ ਧੰਨਵਾਦ ਕਰੋਗੇ ਇਸ ਬਾਰੇ?
ਹਾਂ ਜੀ। ਹਾਂ ਜੀ।
ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਸਰਕਾਰ ਠੀਕ ਹੋ ਜੀ, ਜਿਹੜੀ ਨਾ ਬਿੱਲ ਮਾਫ ਕਰਦੀ ਹਮਾਰਾ।
ਤੁਹਾਡਾ ਵਿਧਾਇਕ ਤੁਹਾਨੂੰ ਮਿਲਦਾ ਹੈ?
ਹੈ ਜੀ।
ਐਮਐਲਏ ਮਿਲਦਾ ਹੈ?
ਨਹੀਂ ਮਿਲਦਾ।
ਤੇ ਕਦੀ ਮਿਲਣ ਗਏ ਹੋ ਵੈਸੇ?
ਹੈ ਜੀ, ਹਾਂਜੀ।
ਕਦੀ ਮਿਲਣ ਗਏ ਹੋ?
ਕਈ ਵਾਰੀ ਗਏ, ਅੱਗਾ ਕਹਿੰਦੇ ਹੈ ਹੀ ਨਹੀਂ ਉਰਾ।
ਮਨਰੇਗਾ ਦਾ ਪੈਸਾ ਆ ਰਿਹਾ
ਨਾ ਜੀ।
नहीं ना लेके तो आप जी।
ਤੁਹਾਨੂੰ? ਆਂਦਾ ਨਹੀਂ ਆਂਦਾ?
ਉਹ ਤਾਂ ਜਿਹੜਾ ਮੇਰੇ ਕੰਮ ਲਗਾ ਜੀ ਉਸਨੂੰ ਮਿਲੇਗਾ।
ਅੱਛਾ,
ਹਾਂ।
हमें केड़ा लेके लगा जी।
ਓਕੇ। ਤੁਹਾਡਾ ਕੀ ਨਾਮ ਬਾਬਾ ਜੀ?
ਮੇਰਾ ਨਾਮ ਜੋਗਿੰਦਰ ਸਿੰਘ ਹੈ ਜੀ।
ਜੋਗਿੰਦਰ ਜੀ, ਕਿੰਨੀ ਉਮਰ ਹੋ ਗਈ ਤੁਹਾਡੀ?
ਹੈ ਜੀ ਅੱਸ- ਦੋ ਕਮ ਸੱਤਰ ਅੱਸੀ ਸਾਲ ਦੀ।
ਅੱਛਾ ਜੀ, ਸੱਤਰ ਅੱਸੀ ਸਾਲ ਦੀ ਉਮਰ ਹੈਗੀ ਹੈ।
ਹਾਂ ਜੀ, ਹਾਂ ਹਾਂ ਜੀ, ਹਾਂ।
ਤੇ ਕਿੰਨੀਆਂ ਸਰਕਾਰਾਂ ਦੇਖ ਲਈਆਂ ਤੁਸੀਂ ਹੁਣ ਤੱਕ?
ਬਹੁਤ ਦੇਖਦੀ ਹਾਂ ਜੀ।
ਕੀ ਕਹੋਗੇ ਹੁਣ ਆਮ ਆਦਮੀ ਪਾਰਟੀ ਨਵੀਂ ਸਰਕਾਰ ਆਈ ਹੈ, ਇਹਨੇ ਆਂਦੇ ਹੀ ਨਸ਼ਿਆਂ ਦੇ ਵਿਰੁੱਧ ਯੁੱਧ ਛੇੜ ਕੇ ਧਰਤਾ, ਜਦ ਕਿ ਪਹਿਲੀਆਂ ਸਰਕਾਰਾਂ ਇੰਨੀਆਂ ਬੋਲੀ ਗਈਆਂ। ਹੁਣ ਨਸ਼ੇ, ਤੁਹਾਡੇ ਪਿੰਡ ਨਸ਼ਾ ਵਿਕਦਾ?
ਹਾਂ। ਨਾ ਜੀ, ਮਾਰੇ ਕੋ ਕੋਈ ਨਸ਼ਾ ਨਹੀਂ ਅੱਡਾ ਵੀ।
ਨਹੀਂ ਵਿਕਦਾ?
ਨਾ ਜੀ।
ਖੁਸ਼ ਹੋ ਇਸ ਦੇ ਲਈ?
ਹਾਂ ਜੀ, ਹਾਂ ਜੀ, ਹਾਂ।
ਤੇ ਤੁਹਾਡਾ ਜਿਹੜਾ ਬਿੱਲ ਹੈ, ਘਰ ਦਾ ਬਿੱਲ ਆਂਦਾ ਬਿਜਲੀ ਦਾ?
ਬਿੱਲ ਵੀ ਮਾਫ ਹੈ ਜੀ।
ਬਿੱਲ ਮਾਫ ਹੋਇਆ ਪਿਆ, ਇਹਦੇ ਲਈ ਖੁਸ਼ ਨਹੀਂ ਹੋ ਵੀ ਬਿੱਲ ਸਰਕਾਰ ਨੇ ਮਾਫ ਕਰਤਾ?
ਹਾਂ ਹਾਂ। ਨਹੀਂ, ਠੀਕ ਠੀਕ ਹੋਗਾ ਜੀ, ਹਾਂ।
ਤੇ ਮੈਡੀਕਲ ਵੀ ਸਰਕਾਰ ਫ੍ਰੀ ਦੇ ਰਹੀ ਹੈ, ਜਿਹੜੀਆਂ ਤੁਹਾਡੀ ਸਿਹਤ ਸਹੂਲਤਾਂ ਹੈਗੀਆਂ, ਦਵਾਈਆਂ ਦਵਾਈਆਂ ਫ੍ਰੀ ਕੀਤੀਆਂ ਵੀਆਂ ਉਹਨਾਂ ਨੇ, ਇਸ ਲਈ ਸਰਕਾਰ ਦਾ ਧੰਨਵਾਦ ਕਰਨਾ ਚਾਹੋਗੇ?
ਹੈ ਜੀ। ਹਾਂ ਹਾਂ ਜੀ, ਹਾਂ ਜੀ। ਹਾਂ ਹਾਂ ਦੇ ਹੈ ਜੀ, ਹਾਂ। ਹਾਂ ਜੀ, ਹਾਂ ਜੀ।
ਕੌਣ ਨੇ ਮੁੱਖ ਮੰਤਰੀ ਆਪਣੇ ਪੰਜਾਬ ਦੇ, ਦੱਸੋ ਇਸ ਵਕਤ ਪੰਜਾਬ ਦਾ ਮੁੱਖ ਮੰਤਰੀ ਕੌਣ ਹੈ ਇਸ ਵਕਤ?
ਹੈ ਜੀ। ਭਗਵੰਤ ਮਾਨ ਹੈ ਜੀ।
ਭਗਵੰਤ ਮਾਨ ਨੂੰ ਮਿਲਿਓ ਕਦੀ?
ਹੈ ਜੀ।
ਮਿਲਿਓ ਕਦੀ?
ਰਾਮ ਰਾਮ ਮਾਨੋ ਕੌਣ ਲਾ ਵਾਲਾ
ਨਾ ਜੀ, ਹਾਂ
ਹੈਂ?
ਬੰਦੇ ਹੈ ਜੀ, ਕੋਈ
ਨਾ ਜੀ, ਨਾ।
ਅੱਛਾ, ਵਿਧਾਇਕ ਕੌਣ ਹੈ ਤੁਹਾਡੇ, ਐਮਐਲਏ ਕੌਣ ਹੈ ਇੱਥੇ ਦਾ?
ਫਾਇਦਾ ਨਹੀਂ ਹੈ।
ਐਮ ਐਲ ਏ ਤੋਂ ਪਠਾਨ ਮਾਜਰੇ ਦਾ ਜੀ।
ਅੱਛਾ, ਕਿਵੇਂ ਹੈ ਬੰਦਾ?
ਬੰਦਾ ਚਲੋ ਠੀਕ ਹੋਇਆ ਜੀ।
ਵਧੀਆ ਬੰਦਾ ਹੈ?
ਹਾਂ ਜੀ, ਆਪਾਂ ਤੋਂ ਕਦੀ ਇੰਨੀ ਉਹ ਨਹੀਂ ਹੋਈ, ਮੁਲਾਕਾਤ ਨਹੀਂ ਹੋਈ, ਪਰ ਯੂੰ ਕਹਾ ਵੀ ਸੁਣੀ ਸੁਣਾਈ ਬਾਤ ਹੈ ਵੀ ਠੀਕ ਹੈ।
ਹੂੰ, ਚਲੋ ਗੁੱਡ।
ਮੈਂ ਹਾਂ ਜੀ।
ਵੈਸੇ ਓਵਰਆਲ ਖੁਸ਼ ਹੋ ਤੁਸੀਂ ਕੰਮ ਤੋਂ?
ਹਾਂ ਹਾਂ ਜੀ, ਹਾਂ ਜੀ, ਹਾਂ ਜੀ।
ਪਿੰਡ ਦੀ ਸੱਥ ਲਾਈ ਹੈ ਤੁਸੀਂ, ਸੱਥ 'ਚ ਰੋਜ਼ ਆਉਂਦੇ ਹੋ?
ਪੂਰਾ ਤਾਂ ਬੈਠ ਜਾ ਜੀ ਆ ਕੇ।
ਅੱਛਾ, ਵਧੀਆ ਲੱਗਦਾ ਇੱਥੇ ਆ ਕੇ?
ਹਾਂ ਜੀ, ਹਾਂ। ਫਿਰ ਯੂੰ ਛਾਂ ਛਾਂ ਹੁਆ ਜੀ, ਫਿਰ ਇਹ ਆਪਣਾ ਘਰਾਂ ਲਾਈਟ ਹੋ ਲਾਈਟ ਭੱਜਾ, ਫਿਰ ਪੂਰਾ ਮਾੜਾ ਮੋਟਾ ਹਵਾ ਹੁਆ।
ਓਕੇ, ਇੱਥੇ ਪੁਰਾਣੇ ਸਾਥੀ ਸੁਥੀ ਮਿਲਦੇ ਆ ਤੁਹਾਡੇ, ਹੈਨਾ?
ਹਾਂ ਹਾਂ ਜੀ, ਹਾਂ ਜੀ, ਮਿਲੀ ਜਾ ਜੀ।
ਖੁਸ਼ ਹੋ ਇਹਨਾਂ ਨਾਲ?
ਹਾਂ ਜੀ, ਹਾਂ। ਹਾਂ ਜੀ, ਠੀਕ ਹੈ ਜੀ, ਹਾਂ ਹਾਂ।
ਗੇੜਨ ਦੀ ਸੇਵਾ ਕਰ ਰਹੇ ਨੇ, ਅਸੀਂ ਇਹਨਾਂ ਤੋਂ ਜਾਣਦੇ ਹਾਂ। ਕੀ ਨਾਮ ਹੈ ਜੀ ਤੁਹਾਡਾ?
ਬਾਬਾ ਜੀ ਜੀ, ਮੇਰਾ ਸੁਖਵਿੰਦਰ ਕੁਮਾਰ ਹੈ।
ਤੁਸੀਂ ਪਹਿਲਾਂ ਨਾਮ ਦੱਸੋ ਕੀ ਹੈ ਤੁਹਾਡਾ? ਸੁਖਵਿੰਦਰ ਜੀ, ਕਿੱਥੇ ਰਹਿੰਦੇ ਹੋ ਤੁਸੀਂ?
ਇਹ ਪਿੰਡ ਸਿੰਘ ਹਾਂਜੀ।
ਪਿੰਡ 'ਚ ਹੀ ਰਹਿੰਦੇ ਹੋ। ਤੁਸੀਂ ਨਲਕਾ ਗੇੜਦੇ ਹੋ ਸੱਥ ਦੇ ਵਿੱਚ, ਇਹ ਕਿਸ ਲਈ ਗੇੜਦੇ ਸੀਗੇ?
ਉਹਦੇ ਕੁੱਤਿਆਂ ਨੂੰ ਪਾਣੀ ਪੀ ਲਈਏ ਮਾੜਾ ਮੋਟਾ।
ਅੱਛਾ, ਕੁੱਤਿਆਂ ਨੂੰ ਪਾਣੀ ਪਿਲਾਉਣ ਦੇ ਲਈ ਇਹ ਨਲਕਾ ਗੇੜਦੇ ਸੀਗੇ। ਬਹੁਤ ਵਧੀਆ ਕੰਮ ਕਰ ਰਹੇ ਸੀ ਤੁਸੀਂ। ਤੁਹਾਡਾ, ਤੁਸੀਂ ਕਿੱਥੇ ਪੜ੍ਹੇ ਹੋ?
ਮੈਂ ਪੜ੍ਹਿਆ ਵਾ ਨਹੀਂ।
ਅੱਛਾ, ਪੜ੍ਹੇ ਵੀ ਨਹੀਂ ਹੋ। ਤੇ ਤੁਹਾਡੇ ਘਰ ਬਿਜਲੀ ਦਾ ਬਿੱਲ ਆਉਂਦਾ?
ਹਾਂਜੀ। ਨਾ ਜੀ।
ਨਹੀਂ ਆਉਂਦਾ? ਸਰਕਾਰ ਨੇ ਮਾਫ ਕੀਤਾ ਪਿਆ?
ਮਾਫ਼ ਹੈ ਜੀ।
ਤੇ ਕੀ ਖੁਸ਼ ਹੋ ਇਸ ਸਰਕਾਰ ਦੇ ਕੰਮ ਤੋਂ?
ਖੁਸ਼ ਹਾਂ, ਖੁਸ਼ ਹਾਂ ਜੀ ਮੈਂ।
ਪਿੰਡ ਦੇ ਵਿੱਚ ਨਸ਼ਾ ਹੈਗਾ ਤੁਹਾਡੇ ਇੱਥੇ?
ਨਹੀਂ ਨਹੀਂ।
ਨਸ਼ਾ ਨਹੀਂ ਹੈ?
ਨਾ ਜੀ।
ਉਹ ਲਾਈਟਾਂ ਲੂਟਾਂ ਦਾ ਪ੍ਰਬੰਧ, ਸੜਕਾਂ ਦਾ ਪ੍ਰਬੰਧ
ਲਾਈਟਾਂ ਹੈਗੀਆਂ, ਗਲੀਆਂ ਵੀ ਲੱਗ ਰਹੀਆਂ ਲਾਈਟਾਂ ਉਹਦੇ ਸਾਹਮਣੇ ਆਪਣਾ ਆਪਾਂ।
ਤੇ ਕਿਵੇਂ ਵਿਧਾਇਕ ਕਿਵੇਂ ਤੁਹਾਡਾ ਇੱਥੇ ਐਮਐਲਏ ਕਿਵੇਂ ਹੈ?
ਵਧੀਆ ਵਧੀਆ ਜੀ।
ਵਧੀਆ ਬੰਦਾ ਹੈ?
ਹਾਂਜੀ।
ਚਲੋ ਠੀਕ ਹੈ ਜੀ, ਇਹਨਾਂ ਨੂੰ ਸਰਕਾਰ ਵੱਲੋਂ ਕੋਈ ਸ਼ਿਕਾਇਤ ਨਹੀਂ ਦਿਖਾਈ ਦੇ ਰਹੀ। ਤੇ ਤੁਸੀਂ ਬਾਬਾ ਜੀ, ਤੁਹਾਡਾ ਕੀ ਨਾਂ ਜੀ?
ਬਲਵੰਤ ਸਿੰਘ ਜੀ।
ਕੁਲਵੰਤ ਜੀ, ਤੁਸੀਂ ਕਿ- ਕਿੱਥੇ ਇੱਥੇ ਪਿੰਡ ਦੇ ਹੀ ਰਹਿਣ ਵਾਲੇ ਹੋ?
ਮੈਂ ਇੱਥੇ ਗੁਰਦੁਆਰਾ ਸਾਹਿਬ ਡਿਊਟੀ ਕਰਦਾ।
ਆ ਗੁਰਦੁਆਰਾ ਸਾਹਿਬ ਡਿਊਟੀ ਕਰਦੇ ਹੋ ਜੀ। ਤੁਸੀਂ ਕਿ- ਕਿਵੇਂ ਪਿੰਡ ਦਾ ਮਾਹੌਲ ਕਿਵੇਂ ਹੈ?
ਬਹੁਤ ਵਧੀਆ ਮਾਹੌਲ ਹੈ ਸਾਡੇ ਦਾ।
ਤੇ ਤੁਸੀਂ ਤਾਂ ਸੱਥ ਤਾਂ ਤੁਸੀਂ ਰੋਜ਼ ਹੀ ਦੇਖਦੇ ਹੋਵੋਗੇ ਇੱਥੇ ਬੈਠੀ ਲੱਗ ਰੋਜ਼ ਲੱਗਦੀ ਸੱਥ ਇਹ?
ਹਾਂਜੀ ਹਾਂਜੀ, ਬਜ਼ੁਰਗ ਇੱਥੇ ਬੈਠੇ ਰਹਿੰਦੇ ਨੇ ਜੀ।
ਅੱਛਾ ਜੀ, ਤੇ ਕਿਵੇਂ ਲੱਗਦਾ, ਮਤਲਬ ਚੰਗਾ ਲੱਗਦਾ ਸੱਥ ਜਿਹੜੀ ਲੱਗੀ ਹੈ?
ਜੀ ਜੀ। ਹਾਂਜੀ ਹਾਂ, ਬੜਾ ਵਧੀਆ ਜੀ, ਸਾਰੇ ਬੈਠੇ ਗੱਪਾਂ ਸ਼ੱਪਾਂ ਮਾਰਦੇ ਆ, ਵਧੀਆ ਚੀਜ਼ ਹੈ ਜੀ।
ਇਹ ਚੀਜ਼ਾਂ ਵੈਸੇ ਘੱਟ ਗਈਆਂ ਹੁਣ, ਜਿਹੜੇ ਸ਼- ਸੱਥਾਂ ਵਗੈਰਾ ਹੈਗੀਆਂ ਸ਼ਹਿਰਾਂ 'ਚ ਤਾਂ ਦੇਖਣ ਨੂੰ ਮਿਲਦੀਆਂ ਹੀ ਨਹੀਂ ਹੈ ਖੈਰ।
ਹਾਂਜੀ ਹਾਂਜੀ, ਨਹੀਂ ਆਪਣੇ ਇੱਥੇ ਠੀਕ ਹੈ, ਸਾਡੇ ਪਿੰਡ ਦਾ ਮਾਹੌਲ ਬਹੁਤ ਵਧੀਆ ਜੀ।
ਤੇ ਅੱਛਾ ਜੀ,
ਅਤੇ ਕੋਈ ਕਿਸੇ ਪ੍ਰਕਾਰ ਦੀ ਕੋਈ ਲੜਾਈ ਝਗੜਾ ਨਹੀਂ, ਕੋਈ ਕਿਸੇ ਦੀ ਕੋਈ ਪਾਰਟੀ ਬਾਜੀ ਵਾਲੇ ਚੱਕਰ 'ਚ ਨਹੀਂ ਹੈ, ਸਭ ਪਰਿਵਾਰ ਰਲ ਕੇ ਰਹਿੰਦੇ ਨੇ ਜੀ।
ਓਕੇ। ਤੇ ਇੱਥੇ ਕਿਵੇਂ ਪਰ ਨਸ਼ਾ ਨੁਸ਼ਾ ਹੈਗਾ ਪਿੰਡ ਦੇ ਵਿੱਚ?
ਨਹੀਂ ਜੀ, ਬਿਲਕੁਲ ਨਸ਼ਾ ਨਸ਼ਾ ਤਾਂ ਨਹੀਂ।
ਅੱਛਾ, ਨਸ਼ਾ ਖਤਮ ਹੋ ਗਿਆ ਇੱਥੇ।
ਹਾਂਜੀ ਹਾਂਜੀ।
ਸਰਕਾਰ ਨੇ ਇੱਕ ਯੁੱਧ ਨਸ਼ਿਆਂ ਦੇ ਵਿਰੁੱਧ ਛੇੜਿਆ ਹੋਇਆ ਹੈ, ਉਹਦੇ ਬਾਰੇ ਕੀ ਸੋਚਦੇ ਹੋ?
ਨਹੀਂ, ਬਹੁਤ ਵਧੀਆ ਚੀਜ਼ ਹੈ ਜੀ।
ਹੂੰ
ਬੱਚੇ ਅੱਜ ਕੱਲ੍ਹ ਜਿਹੜੇ ਨਸ਼ੇ ਵੱਲ ਵੱਧ ਰਹੇ ਸੀ, ਚਲੋ ਰੁਕ ਗਏ, ਆਪਣੇ ਚੰਗੇ ਪਾਸੇ ਕੋਈ ਲੱਗਣਗੇ, ਠੀਕ ਹੈ ਨਾ ਜੀ।
ਹੂੰ ਹੂੰ
ਕੋਈ ਆਪਣਾ ਹੋਰ ਕੀਤਾ ਜਾਵੇ, ਕੋਈ ਗੇਮ ਵਾਸਤੇ ਕੁਛ ਬਣਾਇਆ ਜਾਵੇ ਜੀ, ਬੱਚਿਆਂ ਨੂੰ ਖੇਡਾਂ ਦੇ ਨਾਲ ਜੋੜਿਆ ਜਾਵੇ, ਬਹੁਤ ਚਾਹੀਦਾ ਜੀ।
ਤੁਹਾਡੇ ਹਲਕੇ ਜਿਹੜੇ ਵਿਧਾਇਕ ਹੈਗੇ ਨੇ, ਅਮ, ਉਹਨਾਂ ਦਾ ਕੀ ਨਾਮ ਹੈ?
ਸਰਦਾਰ ਆਪਣੇ ਹਰਿੰਦਰ ਹਰਮੇਸ਼ ਸਿੰਘ ਪਠਾਨ ਮਾਜਰਾ ਜੀ।
ਹਰਮੀਤ ਸਿੰਘ ਪਠਾਨ ਮਾਜਰਾ ਜੀ, ਕਦੀ ਮਿਲੇ ਉਹਨਾਂ ਨੂੰ?
ਹਾਂਜੀ, ਅੰਦਰ ਰਹਿੰਦੇ ਨੇ ਜੀ, ਮਿਲੇ ਜੀ ਕਦੇ।
ਅੱਛਾ, ਆਉਂਦੇ ਰਹਿੰਦੇ ਆ।
ਹਾਂਜੀ ਹਾਂਜੀ।
ਤੇ ਕਿਵੇਂ ਉਹ ਕੰਮ ਕ- ਠੀਕ ਕਰ ਰਹੇ ਆ?
ਨਾ, ਬਹੁਤ ਵਧੀਆ ਬੰਦੇ ਜੀ, ਠੀਕ ਹੈ ਜੀ, ਵਧੀਆ।
ਅੱਛਾ, ਕੰਮ ਠੀਕ ਕਰ ਰਹੇ ਆ। ਤੁਹਾਡੇ ਪਿੰਡ ਦੇ ਲਾਈਟਾਂ ਲੂਟਾਂ ਪ੍ਰਬੰਧ ਹੈਗਾ ਪੂਰਾ?
ਹਾਂਜੀ ਹਾਂ, ਐਤਕੀ ਨਵੇਂ ਸਰਪੰਚ ਸਾਹਿਬ ਜਿਹੜੇ ਬਣੇ ਨੇ, ਤਕਰੀਬਨ ਪਹਿਲਾਂ ਲੱਗੀਆਂ ਸੀ, ਜਿਹੜੀ ਰਹਿ ਗਈ ਸੀ ਉਹਨਾਂ ਨੂੰ ਪੂਰੀ ਕਰਾ ਦਿੱਤੀ।
ਓਕੇ, ਮਤਲਬ ਪਿੰਡ ਵਿੱਚ ਊਂ ਪਿੰਡ ਖੁਸ਼ਹਾਲ ਹੈ ਆਪਣਾ?
ਹਾਂਜੀ ਹਾਂ, ਬੜਾ ਵਧੀਆ ਜੀ।
ਤੇ ਮੈਡੀਕਲ ਦੀ ਸਹੂਲਤ ਉਹ ਕਿਵੇਂ ਹੈ?
ਮੈਂ ਮੈਡੀਕਲ ਤਾਂ ਜੀ ਤੁਹਾਨੂੰ ਪਤਾ ਹੀ ਹੈ, ਵੈਸੇ ਇਹੋ ਜਿਹੀ ਹੈ, ਜਿਹੜੇ ਮਹਿੰਗੀ ਦਵਾਈਆਂ ਉਹ ਤਾਂ ਬਾਹਰੋਂ ਲੈਣੀ ਪੈਂਦੀਆਂ ਨੇ, ਫਰੀ ਵਾਲੇ ਮਿਲਦੀਆਂ ਨੇ।
ਮੈਡੀਕਲ ਦੂਰ। ਅੱਛਾ, ਕੀ ਮੰਗ ਕੀ ਕਰਦੇ ਹੋ ਤੁਹਾਨੂੰ ਸਰਕਾਰ ਤੋਂ, ਸਾਡੇ ਚੈਨਲ ਦੇ ਰਾਹੀਂ ਕੀ ਮੰਗ ਕਰੋਗੇ ਵੀ ਕੀ ਕੰਮ ਇਹ ਜਿਹਾ ਜਿਹੜਾ ਰਹਿ ਗਿਆ ਇੱਥੇ ਪਿੰਡ ਦੇ ਵਿੱਚ ਹੁਣ?
ਮੈਂ ਵੇਖੋ ਜੀ, ਜਿਹੜੇ ਕਮੀਆਂ ਪੇਸ਼ੀਆਂ ਉਹ ਦੂਰ ਕੀਤੀਆਂ ਜਾਣ ਜੀ।
ਹੂੰ
ਬਾਕੀ ਬੱਚੇ ਜਿਹੜੇ ਹੈ ਉਹਨਾਂ ਨੂੰ ਕੋਈ ਗੇਮਾਂ ਨਾਲ ਜੋੜਿਆ ਜਾਵੇ, ਕੋਈ ਉਹਨਾਂ ਨੂੰ ਕੋਈ ਕੋਚਿੰਗ ਬਾਰੇ, ਹਾਂਜੀ ਹਾਂ, ਕੋਚਿੰਗ ਨਾਲ ਜੋੜਿਆ ਜਾਵੇ, ਕੋਈ ਬੱਚੇ ਨੂੰ ਕੋਚਿੰਗ ਮਿਲੇ ਕਿਸੇ ਚੀਜ਼ ਦੀ।
ਗੇਮ ਦੇ ਸਟੇਡੀਅਮ ਦੀ ਮੰਗ ਕਰਦੇ ਹੋ ਯਾਨੀ? ਅੱਛਾ, ਬਿੱਲ ਜਿਹੜੇ ਮਾਫ ਕੀਤੇ ਨੇ ਸਰਕਾਰ ਦੇ, ਉਹਦੇ ਬਾਰੇ ਕੀ ਕਹਿਣਾ ਵੀ ਬਿੱਲ ਜਾਂ ਬਿੱਲ ਆਮ ਲੋਕਾਂ ਨੂੰ ਬੜੀ ਮ-
ਨਹੀਂ ਠੀਕ ਹੈ ਜੀ, ਚਲੋ ਗਰੀਬ ਬੱਚੇ ਨੇ ਜਿਹੜੇ ਬੰਦੇ ਨਹੀਂ ਭਰ ਸਕਦੇ ਸੀ, ਚਲੋ ਉਹਨਾਂ ਨੂੰ ਬਹੁਤ ਵੱਡੀ ਰਾਹਤ ਹੈ ਜੀ। ਅਤੇ ਬਹੁਤ ਵਧੀਆ।
ਰ- ਹੁਣ ਉਹਨਾਂ ਨੇ ਕਰਜ਼ਾ ਵੀ ਮਾਫ ਕਰਤਾ ਜੀ ਗ- ਗਰੀਬ ਸ਼੍ਰੇਣੀ ਵਾਲਿਆਂ ਦਾ ਸਰਕਾਰ ਨੇ, ਪੰਜਾਬ ਸਰਕਾਰ ਨੇ, ਉਹਦੇ ਬਾਰੇ ਵੀ ਕੋਈ ਵਿਚਾਰ?
ਜੀ ਜੀ ਜੀ। ਨਹੀਂ ਜੀ, ਹਾਲੇ ਉਹਦੇ ਬਾਰੇ ਮੈਨੂੰ ਕੋਈ ਪਤਾ ਨਹੀਂ ਜੀ, ਦੇਖੋ।
ਅੱਛਾ, ਤੇ ਜਿਹੜੇ ਬਿੱਲ ਮਾਫ ਹੋਏ ਨੇ ਉਹਦੇ ਲਈ ਕੁਝ ਮਤਲਬ ਜਿਵੇਂ ਸਰਕਾਰ ਦੇ ਪਿਛਲੀਆਂ ਸਰਕਾਰਾਂ ਕਦੀ ਐਵੇਂ ਦਾ ਕੋਈ ਇਨੀਸ਼ੀਏਟ ਲਿੱਤਾ ਨਹੀਂ ਉਹਨਾਂ ਨੇ,
ਹਾਂਜੀ ਹਾਂ। ਨਹੀਂ ਠੀਕ ਹੈ ਜੀ, ਉਹਨਾਂ ਨੇ ਚਲੋ ਚਲੋ ਆਪਣੇ ਗਰੀਬ ਪਰਿਵਾਰਾਂ ਦੇ ਬਿੱਲ ਮਾਫ਼ ਕੀਤੇ, ਬੜਾ ਵਧੀਆ ਚੀਜ਼ ਹੈ ਜੀ।
ਇਸ ਲਈ ਕੋਈ ਸੰਦੇਸ਼ ਦੇਣਾ ਚਾਹੋਗੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ?
ਬਾਕੀ ਗੁਰੂ ਘਰਾਂ ਦੇ ਤਾਂ ਬਿੱਲ ਆਏ ਹੋਏ ਆ ਜੀ, ਮੰਦਰਾਂ ਦੇ ਗੁਰੂ ਘਰਾਂ ਦੇ ਬਿੱਲ ਆਈ ਰਹੇ ਨੇ, ਅਸੀਂ ਤਾਂ ਭਰ ਹੀ ਰਹੇ ਹਾਂ ਜੀ।
ਅੱਛਾ, ਇਹ ਵੀ ਸ਼ਿਕਾਇਤ ਹੈਗੀ ਆ ਇਹਨਾਂ ਨੂੰ ਕਿ ਗੁਰੂ ਘਰ ਦੇ ਜਿਹੜੇ ਬਿੱਲ ਹੈ, ਗੁਰਦੁਆਰਿਆਂ ਦੇ ਜਿਹੜੇ ਬਿੱਲ ਹੈ, ਮੰਦਰਾਂ ਮੰਦਰਾਂ ਗੁਰਦੁਆਰਿਆਂ ਦੇ ਬਿੱਲ ਹੈ, ਇਹ ਸਰਕਾਰ ਨੇ ਮਾਫ ਨਹੀਂ ਕੀਤੇ, ਤੇ ਇਹ ਮੰਗ ਕਰਨਗੇ ਕਿ ਸ਼ਾਇਦ ਸਰਕਾਰ ਇਹਨਾਂ ਦੇ
ਹਾਂਜੀ। ਅਤੇ ਅਤੇ ਹਾਂਜੀ, ਅਤੇ ਸਾਰੇ ਸਾਨੂੰ ਮਤਲਬ ਇਹ ਵੀ ਜਾਂ ਮਾਫ਼ ਹੋਣੇ ਚਾਹੀਦੇ ਆ ਜੀ। ਦੇਖੋ ਜੇ ਦੂਸਰਿਆਂ ਦੇ ਆ ਤਾਂ ਗੁਰੂ ਘਰ ਦੇ ਵੀ ਬਿੱਲ ਮਾਫ਼ ਹੋਣੇ ਚਾਹੀਦੇ, ਜ਼ਿਆਦਾ ਨਹੀਂ ਛੇ ਸੌ ਯੂਨਿਟ ਤਾਂ ਮਾਫ਼ ਹੋਣੀ ਚਾਹੀਦੀ ਹੋਏ।
ਛੇ ਸੌ ਯੂਨਿਟ ਤੱਕ ਦੇ ਮਾਫੀ ਦੀ ਇਹ ਮੰਗ ਕਰ ਰਹੇ ਨੇ ਵੀ ਗੁਰਦੁਆਰਿਆਂ ਤੇ ਮੰਦਰਾਂ ਦੇ ਬਿੱਲ ਜਿਹੜੇ ਛੇ ਸੌ ਯੂਨਿਟ ਤੱਕ ਦੇ ਪੰਜਾਬ ਸਰਕਾਰ ਵੱਲੋਂ ਗੁਰਦੁਆਰਿਆਂ ਤੇ ਮੰਦਰਾਂ ਦੇ ਉੱਤੇ ਲਗਾਏ ਗਏ ਨੇ, ਉਹ ਵੀ ਮਾਫ ਹੋਣੇ ਚਾਹੀਦੇ ਨੇ।
ਹਾਂਜੀ ਹਾਂਜੀ।
ਮਿਲਦੇ ਹਾਂ ਜੀ ਤੁਹਾਡੇ ਨਾਲ। ਕੀ ਨਾਮ ਸੀ ਤੁਹਾਡਾ?
ਗਿਆਨੀ ਬਲਵੰਤ ਸਿੰਘ ਜੀ।
ਯਾਨੀ ਬਲਵੰਤ ਸਿੰਘ ਜੀ ਨਾਲ ਵਿਚਾਰ ਵਟਾਂਦਰਾ ਕੀਤੇ ਨੇ ਕੁਛ। ਇੱਕ ਪਿੰਡ ਦੇ ਸੱਥ ਦਾ ਦੂਜਾ ਪਾਰਟ ਵੀ ਹੈਗਾ ਜਿਹੜਾ ਉੱਧਰ, ਉਹ ਥੋੜ੍ਹੀ ਦੂਰ ਬੈਠੇ ਨੇ ਸਾਡੇ ਤੋਂ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਆ ਬਾਬਾ ਜੀ ਤੁਹਾਡਾ?
ਸਤਿ ਸ੍ਰੀ ਅਕਾਲ ਬਾਈ। ਮੇਰਾ ਨਾਮ ਕਿਸਨਾ ਮੋੜ ਆ।
ਕਿਸ਼ਨਾ ਮੋੜ ਜੀ, ਜੂੜਾ ਮੋੜ ਦਾ ਕੋਈ ਰਿਸ਼ਤਾ?
ਹਾਂਜੀ ਹਾਂ, ਚਲੋ ਇਕੱਠੇ ਹੀ ਆ ਦੋਏ।
ਅੱਛਾ, ਇਕੱਠੇ ਹੀ ਹੋ।
ਬੱਕਰੀਆਂ ਵਾਲਾ ਵੀ ਹੈ ਇੱਕ ਬਾਬਾ, ਸੱਠ ਦੇ ਉੱਪਰ ਜਾ ਰਹੇ ਪੰਜ
ਅੱਛਾ ਜੀ, ਕਿੰਨੀ ਉਮਰ ਹੈ ਜੀ ਬਾਬਾ ਜੀ ਤੁਹਾਡੀ? ਅੱਛਾ, ਸੱਠ ਦੇ ਉੱਤੇ ਪ- ਪੰਜ ਜਾ ਰਹੇ ਆ, ਯਾਨੀ ਪੈਂਹਠ ਸਾਲ ਦੀ ਉਮਰ ਹੈ ਤੁਹਾਡੀ।
ਉੱਪਰ ਜਾ ਰਹੇ ਹਾਂ। ਬਸ ਅਨਪੜ੍ਹ ਬੰਦੇ ਆ ਤੋਂ
ਤੇ ਇਹ ਵੀ ਇੱਕ ਪਿੰਡ ਵਾਲਿਆਂ ਦੀ ਇੱਕ ਖਾਸੀਅਤ ਹੈ ਕਿ ਕੋਈ ਆਪਣੀ ਉਮਰ ਜਿਹੜੀ ਹੈ ਉਹ ਪੂਰੀ ਤਰ੍ਹਾਂ ਨਾਲ ਨਹੀਂ ਦੱਸਦਾ।
ਬਸ
ਜਿ- ਜਿਹਦੀ ਸੱਠ ਤੋਂ ਪੰਜ ਉੱਪਰ ਹੈ, ਯਾਨੀ ਕਿ ਪੈਂਹਠ ਸਾਲ ਹੈ, ਉਹ ਪੈਂਹਠ ਸਾਲ ਨਾਲ ਦੱਸ ਕੇ ਸੱਠ ਤੋਂ ਪੰਜ ਸਾਲ ਉੱਪਰ ਦੱਸਦੇ ਨੇ। ਤੇ ਜਿਨ੍ਹਾਂ ਦੀ ਉਮਰ ਪਚਾਸੀ ਤੋਂ ਕ- ਮਤਲਬ ਪਝੱਤਰ ਸਾਲ ਦੀ, ਉਹ ਪਚਾਸੀ ਤੋਂ ਘੱਟ ਪੰਜ ਸਾਲ ਘੱਟ, ਯਾਨੀ ਪਚਾਸੀ ਪੰਜ ਘੱਟ ਪਚਾਸੀ ਦੱਸਦੇ ਨੇ, ਪੰਜ ਘ- ਪੰਜ ਘੱਟ ਅੱਸੀ ਦੱਸਦੇ ਨੇ, ਤੇ ਤਾਂ ਉਹਨਾਂ ਦੀ ਉਮਰ ਹੋ ਗਈ ਪਝੱਤਰ ਸਾਲ ਦੀ। ਇਹ ਵੀ ਤੁਸੀਂ ਦੇਖਿਆ ਹੋਏਗਾ, ਬੜੇ ਇੰਟਰਸਟਿੰਗ ਨਾਮ ਹੁੰਦੇ ਨੇ ਪਿੰਡਾਂ ਦੇ। ਤੇ ਹੋਰ ਦੱਸੋ ਬਾਬਾ ਜੀ, ਕੋਈ ਕਿੱਸਾ ਸੁਣਾਓ ਪਿੰਡ ਦਾ।
ਬਸ ਹੋਰ ਕੀ, ਆਪਾਂ ਤਾਂ ਮੌਜਾਂ ਕਰ ਰਹੇ ਹਾਂ ਨਾ, ਆਪਾਂ ਨੂੰ ਦੋ ਰੋਟੀਆਂ ਦੇ ਰਿਹਾ, ਮਿਹਨਤ ਕਰ ਰਹੇ ਹਾਂ ਆਪਣੀ।
ਅੱਛਾ। ਅੱਛਾ ਜੀ।
ਬੱਕਰੀਆਂ ਨੂੰ ਦੇ ਲਿਆ ਮੈਂ ਕਿਹੜਾ ਆਪਣੇ ਖੇਤ ਮੈਂ ਦੋ, ਮਿਹਨਤ ਕਰ ਰਹੇ ਹਾਂ, ਮੌਜਾਂ ਕਰ ਰਹੇ ਹਾਂ।
ਓਕੇ। ਕੋਈ ਸ਼ਿਕਾਇਤ ਸਰਕਾਰ ਤੋਂ?
ਨਾ ਕੋਈ ਉਹ ਨਹੀਂ ਆਪਣੀ, ਆਪਾਂ ਤਾਂ ਨਾ ਕੋਈ ਕਿਸੇ ਨੂੰ ਦੇ ਸਕੇ।
ਅੱਛਾ ਜੀ।
ਜੇ ਮਿਹਨਤ ਕरेंगे ਰੋਟੀ ਖਾਏਂਗੇ, ਨਹੀਂ ਕੋਈ ਨਹੀਂ ਪੁੱਛਦਾ।
ਹਾਂ ਹਾਂ ਹਾਂ। ਓਕੇ।
ਚੜ੍ਹਦੇ ਤੇ ਜਿੱਧਰ ਜਿੱਧਰ ਮਰਜੀ।
ਨਹੀਂ, ਸਰਕਾਰ ਦੇ ਜਿਹੜੇ ਕੰਮ ਹੁੰਦੇ ਆ, ਦੇਖੋ ਸੜਕਾਂ ਸੜਕਾਂ
ਮੇਰੀ ਮੈਂ ਤੇਰੀ ਮੰਨ ਗਿਆ ਸਰਕਾਰ ਨੂੰ, ਮੈਂ ਬਹੁਤ ਦੇਖ ਲੀਆਂ ਮਹਾਰਾਜ, ਕਿਸੇ ਨੇ ਸਿਰਕੇ ਲਾਣੇ ਜੋਗਾ ਤੇਲ ਨਹੀਂ ਕਦੇ ਦੇ ਗਿਆ ਕੋਈ।
ਹਾਂ। ਨਹੀਂ, ਹੁਣ ਬਿਜਲੀ ਦਾ ਬਿੱਲ ਮਾਫ ਕੀਤਾ ਸਰਕਾਰ ਨੇ ਉਹ।
ਬਸ ਹੋਰ ਹੈਂ, ਉਹ ਤਾਂ ਮਾਰੇ ਮੋਟਰ ਨਹੀਂ ਮਨ ਮੋਟਰ ਜੇ ਬਿੱਲ ਲੱਗਿਆ ਬਹੁਤ ਮਨ ਮੋਟਰ ਮਿਲਦੀ ਖੇਤ ਮੈਂ, ਮੈਂ ਤਾਂ ਜ਼ਮੀਨੋਂ ਮਾਰੂਗਾ। ਮੈਂ ਕਿਆ ਕਰਾਂਗਾ ਜਿਸਕਾ ਬਿੱਲ ਮਾਫ ਹੋ ਉਹ ਤਾਂ ਖੁਸ਼ੀ ਆ।
ਅੱਛਾ।
ਮੇਰੇ ਖੇਤ ਮੋਟਰ ਨਹੀਂ ਬਿਨਾਂ ਬਿੱਲ ਜਿਹੜਾ ਵੱਧ ਹੋਆ ਵਾ ਆਵਾਜ਼ ਨਹੀਂ ਸਾਰਿਆਂ ਤੋਂ ਮਾਫ ਆ।
ਹਾਂ ਹਾਂ ਹਾਂ। ਨਹੀਂ, ਤੁਹਾਡੇ ਘਰ ਘਰ ਦਾ ਬਿੱਲ ਆਉਂਦਾ ਤੁਹਾਡੇ?
ਪਰ ਜੇ ਜੇ ਬੰਦੇ ਰੱਖੇ ਬੰਦੇ ਕੰਮ ਕਰਦੇ ਲਾਈਟ ਆਉਂਦੀ।
ਅੱਛਾ, ਛੇ ਸੌ ਯੂਨਿਟ ਤੱਕ ਤਾਂ ਮਾਫ ਹੈ ਨਾ? ਅੱਛਾ, ਮਨਰੇਗਾ ਦਾ ਮੈਨੂੰ ਦੱਸੋ, ਮਨਰੇਗਾ ਬਾਰੇ ਕੀ ਕਹੋਗੇ?
ਰੇਗੇ ਰੁਗੇਗਾ ਨਹੀਂ ਮੈਨੂੰ ਪਤਾ ਹੈ।
ਅੱਛਾ।
ਮੈਨੂੰ ਤਾਂ ਨਹੀਂ ਪਤਾ ਵੀ ਮੇਰੇ ਖੇਤ ਮਾ ਜੇ ਹਮੇਂ ਬਿੱਲ ਭਰ ਦੇਣਾ ਕਨੇ ਮੋਟਰਾਂ ਦਾ ਮੈਨੂੰ ਕਨੈਕਸ਼ਨ ਮਿਲਦਾ ਨਾ ਕਨੈਕਸ਼ਨ ਮਿਲਿਆ ਮੈਨੂੰ।
ਓਕੇ। ਅੱਛਾ, ਮੈਨੂੰ ਇੱਕ ਉਹ ਤਾਂ ਦੱਸੋ, ਸਰਪੰਚ ਕੌਣ ਨੇ ਆਪਣੇ ਪਿੰਡ ਦਾ ਇੱਥੇ?
ਸਰਪੰਚ ਉਹ ਆ ਗੋਲਡੀ, ਠੀਕ ਆ ਬੰਦਾ।
ਕਿਵੇਂ ਬੰਦਾ ਕੰਮ ਕਰਦਾ ਹੈ?
ਇਹ ਵੀ ਬਣਿਆ ਅਜੇ ਤਾਂ ਦਾਦਾ ਨੂੰ ਕੋਈ ਇੰਨੀ ਛੇਤੀ ਕੀ ਪਤਾ ਲਗਾ।
ਅੱਛਾ ਜੀ, ਕਿਹੜੀ ਪਾਰਟੀ ਤੋਂ ਨੇ ਉਹ?
ਆਮੋ ਪਾਰਟੀ ਤੇ ਹਾਂ।
ਅੱਛਾ ਜੀ, ਤੇ ਐਮ ਐਲ ਏ ਕੌਣ ਨੇ ਤੁਹਾਡੇ?
ਔਰ ਯੋਹੀ ਆ ਆਪਾਂ ਕਿਆ ਕਹਾਂ ਨੂੰ ਪਠਾਨ ਮਾਜਰਾ।
ਕਿਵੇਂ ਬੰਦੇ ਹੋ?
ਬਈ ਠੀਕ ਹੋ ਆਪਣੇ ਕਹਿੰਦੇ ਆਪਾਂ ਕਿਉਂ ਮਾੜਾ ਕਹੇਂ ਕਿਸੇ ਨੂੰ।
ਅੱਛਾ, ਤਾਂ ਮੈਨੂੰ ਇਹ ਦੱਸੋ, ਚਲੋ ਛੱਡੋ, ਅੱਛਾ, ਪਿੰਡ ਦੇ ਨਸ਼ੇ ਹੈਗੇ ਨੇ?
ਹੈਂ, ਮੈਨੂੰ ਨਹੀਂ ਪਤਾ ਨਾ ਮੈਨੂੰ ਨਾ ਮੈਂ ਜਰਦਾ ਛੋਡਿਆ ਨਾ ਭੁੱਕੀ ਛੋਡੀ। ਮੇਰੇ ਮਾਲਕ ਨੇ ਆਪਾਂ ਬਚਾਏ ਵੇ ਨਾ ਆਪਾਂ ਨੂੰ ਰੋਟੀ ਮਿਲ ਗਈ।
ਅੱਛਾ ਜੀ। ਅੱਛਾ, ਕੋਈ ਸ਼ਿਕਾਇਤ, ਚਲੋ ਤੁਹਾਨੂੰ ਥੋੜੀ ਸ਼ਿਕਾਇਤ ਲੱਗਦੀ ਹੈ, ਸ਼ਿਕਾਇਤ ਦੱਸੋ ਸਰਕਾਰ ਤੋਂ ਕੀ ਹੈ ਤੁਹਾਨੂੰ?
ਹੈਂ, ਮੈਨੂੰ ਕਨੈਕਸ਼ਨ ਨਹੀਂ ਮਿਲਦੇ ਹੋਰ ਹਮੇਂ ਕਿਆ ਕरें। ਜਬ ਮੇਰੇ ਮੇਰੀ ਜ਼ਮੀਨ ਮਾਰੂ ਪਈ ਆ, ਮੇਰੇ ਪਾਸ ਕਨੈਕਸ਼ਨ ਹੋਣੀ, ਮੈਂ ਬੋਰ ਕਰਾ ਕੇ ਕਰਿਆ, ਮੇਰੇ ਪਾਸ ਕਨੈਕਸ਼ਨ ਹੋਣੀ।
ਅੱਛਾ,
ਜੇ ਕੁੰਡੀ ਲਾ ਕੇ ਚਲਾ ਮੈਂ ਪੜ ਲਿਆ ਚਾਹੀਦਾ ਕਨੈਕਸ਼ਨ।
ਮਤਲਬ ਕਨੈਕਸ਼ਨ ਤੁਹਾਨੂੰ ਚਾਹੀਦਾ ਹੈ, ਮੰਗ ਕਰੋ ਸਰਕਾਰ ਤੋਂ ਸਾਡੇ ਚੈਨਲ ਦੇ ਰਾਹੀਂ ਵੀ ਸਾਨੂੰ ਕਨੈਕਸ਼ਨ ਦਿੱਤੇ ਜਾਣ।
ਬਸ ਬਸ ਉਹ ਤਾਂ ਮੈਂ ਤੈਨੂੰ ਸੁਣਾ ਰਿਹਾ ਵੀ ਮੇਰੇ ਪਾਸ ਕਨੈਕਸ਼ਨ ਹੋਣੀ। ਕਈ ਘਰਾਂ ਜਿਸ ਪਾ ਕਿੱਲਾ ਜ਼ਮੀਨ ਕਾ ਕਨੈਕਸ਼ਨ ਦੋ ਦੋ ਲੱਖ ਵਾ ਨਹੀਂ ਮਿਲਦਾ।
ਅੱਛਾ, ਕੈਮਰੇ ਆਹ ਕੈਮਰੇ ਵੱਲ ਦੇਖ ਕੇ ਤੁਸੀਂ ਮੁੱਖ ਮੰਤਰੀ ਭਗਵੰਤ ਮਾਨ ਜੀ ਤੋਂ ਮੰਗ ਕਰੋ ਕਿ ਸਾਨੂੰ ਕਨੈਕਸ਼ਨ ਦਿੱਤੇ ਜਾਣ।
ਹੈਂ, ਬਸ ਉਹ ਤਾਂ ਹਮੇਂ ਕਹੇਂਗੇ ਯਾਰ, ਮੈਨੂੰ ਇੰਨੀ ਬੋਲਣੇ ਦਾ ਪਤਾ ਨਹੀਂ, ਹਮੇਂ ਅਨਪੜ੍ਹ ਜੇ ਬੰਦੇ ਆ, ਖੇਤੀ ਕਰੂ ਆਪਣੀ।
ਚਲੋ, ਕੀ ਨਾਮ ਕੀ ਦੱਸਿਆ ਸੀ ਤੁਸੀਂ ਆਪਣਾ?
ਕਿਸਨਾ ਮੋੜਮ ਕਿਸ਼ਨ ਸਿੰਘ ਕਹਾ ਮੈਨੂੰ ਬਸ
ਕਿਸ਼ਨ ਸਿੰਘ ਜੀ ਭਗਵੰਤ ਮਾਨ, ਮੁੱਖ ਮੰਤਰੀ ਭਗਵੰਤ ਮਾਨ ਜੀ ਤੋਂ ਮੰਗ ਕਰ ਰਹੇ ਨੇ ਕਿ ਉਹਨਾਂ ਦੀ ਜ਼ਮੀਨ ਦੇ ਲਈ ਉਹਨਾਂ ਨੂੰ ਜ਼ਮੀਨ ਜਿਹੜੀ ਮਾੜੂ ਜ਼ਮੀਨ ਆ ਜਾਂਦੀ ਹੈ, ਉਸ ਜ਼ਮੀਨ ਦੇ ਲਈ ਉਹਨਾਂ ਨੂੰ ਬਿਜਲੀ ਦਾ ਕਨੈਕਸ਼ਨ ਦਿੱਤਾ ਜਾਏ ਤਾਂ ਜੋ ਮੋਟਰ ਲਗਾ ਕੇ ਉੱਥੇ ਖੇਤੀਬਾੜੀ ਕਰ ਸਕਣ। ਇਹੀ ਮੰਗ ਹੈ ਜੀ ਤੁਹਾਡੀ?
ਖੇਤੀ ਕਰਦੇ। ਹਾਂਜੀ ਹਾਂ, ਹਮਾਰੇ ਮਾਰੂ ਹਮਾਰੇ ਫਸਲੋਂ ਨਹੀਂ ਹੁੰਦੀ ਬਿਨਾ।
ਚਲੋ, ਜੇ ਮੰਗ ਤੁਹਾਡੀ ਸਰਕਾਰ ਮੰਨ ਲੈਂਦੀ ਹੈ ਫਿਰ ਤਾਂ ਖੁਸ਼ ਹੋ ਸਰਕਾਰ ਤੋਂ?
ਹਮੇਂ ਤਾਂ ਖੁਸ਼ੀ, ਹਮੇਂ ਜਿੱਥਾ ਕਹੇਗਾ ਉੱਥੇ ਹੀ ਆਪਣਾ ਧੱਕਾ ਗੇਰੇਂਗੇ ਭਾਈ ਜਦ।
ਚਲੋ, ਉਮੀਦ ਕਰਦੇ ਹਾਂ ਕਿ ਸਰਕਾਰ ਤੁਹਾਡੀ ਮੰਗ ਮੰਨੇਗੀ।
ਹਾਂ ਬਸ।
ਹੋਰ ਮੈਂਬਰ ਸਾਡੀ ਸੱਥ ਦੇ ਵਿੱਚ ਜੁੜੇ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਪੁਸ਼ਪਿੰਦਰ ਸਿੰਘ ਨਾਮ ਹੈ ਜੀ।
ਪੁਸ਼ਪਿੰਦਰ ਜੀ, ਕਿੰਨਾ ਚਿਰ ਹੋ ਗਿਆ ਤੁਹਾਨੂੰ ਪਿੰਡ 'ਚ ਰਹਿੰਦੇ ਆ?
ਮੈਨੂੰ ਪੈਂਤੀ ਸਾਲ ਹੋ ਗਏ ਜੀ।
ਪੈਂਤੀ ਸਾਲ ਤੋਂ ਇਸ ਪਿੰਡ ਦੇ ਵਿੱਚ ਰਹਿੰਦੇ ਨੂੰ ਹੋ ਗਏ, ਤੇ ਤੁਹਾਡੀ ਉਮਰ ਕਿੰਨੀ?
ਹਾਂਜੀ ਹਾਂਜੀ। ਉਮਰ ਬਿਆਲੀ ਸਾਲ ਹੈ ਜੀ।
ਬਿਆਲੀ ਸਾਲ ਦੀ ਉਮਰ ਹੈ ਤੁਹਾਡੀ।
ਹਾਂਜੀ।
ਕੀ ਕਹੋਗੇ ਪਿੰਡ ਦਾ ਕਿਵੇਂ ਦਾ ਮਾਹੌਲ ਹੈ?
ਵਧੀਆ, ਬਹੁਤ ਅੱਛਾ ਮਾਹੌਲ ਹੈ ਜੀ। ਬਹੁਤ ਇੱਕੇ ਨਾਲ ਰਹਿੰਦੇ ਨੇ ਸਾਰਾ ਪਿੰਡ।
ਅੱਛਾ ਜੀ।
ਕੋਈ ਪਾਰਟੀ ਬਾਜੀ ਨਹੀਂ, ਕੁਛ ਨਹੀਂ ਜੀ। ਬਹੁਤ ਵਧੀਆ ਪਿੰਡ ਹੈ ਜੀ ਸਾਡਾ।
ਨਵੀਂ ਸਰਕਾਰ ਜਦ ਦੀ ਬਣੀ ਹੈ, ਉਦੋਂ ਦੇ ਕੁਝ ਹਾਲਾਤਾਂ 'ਚ ਫਰਕ ਪਿਆ?
ਕੋਈ ਹਾਲਾਤਾਂ 'ਚ ਫਰਕ ਨਹੀਂ ਪਿਆ ਜੀ। ਨਵੀਂ ਸਰਕਾਰ ਨੇ ਜਮਾਂ ਹੀ ਖਤਮ ਕਰਤੇ ਜੀ ਹਾਲਾਤ।
ਅੱਛਾ ਜੀ।
ਕੋਈ ਪੈਸਾ ਨਹੀਂ ਦਿਆ, ਕੋਈ ਡਿਵੈਲਪਮੈਂਟ ਨਹੀਂ, ਕੁਛ ਨਹੀਂ, ਕੋਈ ਸੜਕਾਂ ਨਹੀਂ, ਕੋਈ ਕੁਛ ਨਹੀਂ।
ਕੀ ਮੰਗ ਕੀ ਤੁਹਾਡੀ ਸਰਕਾਰ ਤੋਂ?
ਮੰਗ ਤਾਂ ਇਹੀ ਹੈ ਜੀ, ਕੋਈ ਪਿੰਡਾਂ 'ਚ ਕੋਈ ਸੜਕਾਂ ਬਣਨ, ਕੋਈ ਉਹ ਹੋਵੇ, ਪਿੰਡਾਂ ਦੀ ਡਿਵੈਲਪਮੈਂਟ ਹੋਵੇ ਮਾੜੀ ਮੋਟੀ। ਅਤੇ ਸਾਡੇ ਘੱਗਰ ਹੈ ਜੀ, ਉਰੇ ਦੇਖੋ ਪੁਲ ਦਾ ਕੀ ਹਾਲ ਹੈ ਜੀ।
ਅੱਛਾ ਜੀ।
ਔਰ
ਘੱਗਰ ਦੇ ਬਾਰੇ ਵੈਸੇ ਸਰਕਾਰ, ਪੰਜਾਬ ਸਰਕਾਰ ਨੇ ਇਸ ਵਾਰ ਬੜਾ ਵਧੀਆ ਇਨੀਸ਼ੀਏਟ ਲਿਆ। ਉਹਨਾਂ ਨੇ ਇਹਦੀ ਡਿਵੈਲਪਮੈਂਟ ਨੂੰ ਪੱਕਾ ਕਰਾਉਣ ਦੇ ਉੱਤੇ ਇੱਕ ਵਿਸ਼ੇਸ਼ ਬਜਟ ਬਣਾਇਆ, ਉਹਦੇ ਬਾਰੇ ਕੀ ਕਹੋਗੇ?
ਅਜੇ ਤੱਕ ਤਾਂ ਕੁਛ ਮਿਲਿਆ ਨਹੀਂ, ਜਾਂ ਬਜਟ ਦਾ ਕੁਛ ਆਊਗਾ, ਕੁਛ ਮਿਲੂਗਾ ਸਾਨੂੰ, ਕੋਈ ਕੰਮ ਲੱਗੂਗਾ ਤਾਂ ਹੀ ਕੁਛ ਕਹਿ ਸਕਦੇ ਹਾਂ ਵੀ ਕੁਛ ਕਰਿਆ ਜੀ ਸਰਕਾਰ ਨੇ।
ਨਹੀਂ, ਪਰ ਐਲਾਨ ਤਾਂ ਹੋਇਆ ਦੇਖੋ ਪਿਛਲੀਆਂ ਸਰਕਾਰ।
ਐਲਾਨ ਤਾਂ ਐਲਾਨ ਤਾਂ ਬਹੁਤ ਕੁਛ ਹੋ ਜਾਂਦਾ ਜੀ, ਕਾਗਜ਼ਾਂ 'ਚ ਜੋ ਮਰਜ਼ੀ ਕਰ ਲਓ।
ਹੂੰ। ਅੱਛਾ, ਮੈਨੂੰ ਨਸ਼ੇ ਦੇ ਬਾਰੇ ਦੱਸੋ, ਨਸ਼ਾ ਹੈ ਤੁਹਾਡੇ ਪਿੰਡ 'ਚ?
ਨਹੀਂ, ਨਸ਼ਾ ਕੋਈ ਸਾਡੇ ਪਿੰਡ 'ਚ ਐਸਾ ਨਸ਼ਾ ਨਹੀਂ ਹੈਗਾ ਜੀ ਕੋਈ।
ਤੇ ਸਰਕਾਰ ਨੇ ਇੱਕ ਨਸ਼ਿਆਂ ਦੇ ਵਿਰੁੱਧ ਵੱਡੇ ਲੈਵਲ ਦੇ ਉੱਤੇ ਯੁੱਧ ਛੇੜ ਰੱਖਿਆ, ਉਹਦੇ ਬਾਰੇ ਕੀ ਵਿਚਾਰ ਨੇ ਤੁਹਾਡੇ?
ਚਲੋ ਸਾਡੇ ਇੱਧਰ ਤਾਂ ਨਾ ਨਸ਼ਾ ਹੈ ਜੀ ਐਡਾ, ਨਾ ਕੋਈ ਪਹਿਲਾਂ ਸੀਗਾ, ਨਾ ਹੁਣ ਹੈ ਕੋਈ, ਨਾ ਕੋਈ ਨਸ਼ੇ ਬਾਰੇ ਕੋਈ ਸਾਡੇ ਪਿੰਡ 'ਚ ਕੋਈ ਉਹ ਹੈ ਵੀ ਕੋਈ ਮੈਂਬਰ ਨਸ਼ਾ ਕਰਦਾ ਜਾਂ ਕੁਛ ਵੀ ਕਰਦਾ ਐਡਾ।
ਓਕੇ।
ਕੋਈ ਉਹ ਨਹੀਂ, ਬਹੁਤ ਵਧੀਆ।
ਸੜਕਾਂ ਸੁੜਕਾਂ ਠੀਕ ਹੈ ਤੁਹਾਡੇ ਪਿੰਡ ਦੀਆਂ?
ਚਲੋ ਫਿਰ ਵੀ ਕੁਛ ਮਿਲਾ ਕੇ ਠੀਕ ਨੇ ਜੀ, ਪਰ ਇੰਨੀ ਉਹ ਨਹੀਂ ਹੈ ਜੀ ਜਿੰਨੀ ਘੱਗਰ ਦੀਆਂ ਪਹਿਲਾਂ ਫਲੱਡ ਦੀਆਂ ਤੋੜੀਆਂ ਪਈਆਂ, ਬਰਮਾਂ ਬੁਰਮਾਂ ਸਾਰੀਆਂ ਹੀ ਪਈਆਂ, ਕੋਈ ਮਿੱਟੀ ਨਹੀਂ ਲੱਗੀ, ਕੋਈ ਬਰਮ ਨਹੀਂ ਬਣੀ।
ਹੂੰ ਹੂੰ ਹੂੰ। ਮਤਲਬ ਕੁੱਲ ਮਿਲਾ ਕੇ ਇਹਨਾਂ ਦੀ ਸ਼ਿਕਾਇਤ ਜਿਹੜੀ ਹੈ ਵੱਡੀ ਸ਼ਿਕਾਇਤ ਹੈ, ਬਹੁਤ ਵੱਡੀ ਸ਼ਿਕਾਇਤ ਹੈ। ਇਕੱਲੀ ਇਹਨਾਂ ਦੀ ਨਹੀਂ, ਇਸ ਪਿੰਡ ਦੀ ਨਹੀਂ, ਇਕੱਲੀ ਇਸ ਪਿੰਡ ਦੀ ਨਹੀਂ, ਇਸ ਪਿੰਡ ਦੇ ਇਸ ਪੂਰੇ ਇਲਾਕੇ ਦੀ ਹੀ ਇਹ ਵੱਡੀ ਸ਼ਿਕਾਇਤ ਹੈ ਕਿ ਘੱਗਰ ਨਦੀ ਦਾ ਪੁੱਲ ਨੂੰ ਕੁਛ ਕੀਤਾ ਜਾਏ। ਹਾਲਾਂਕਿ ਪੰਜਾਬ ਸਰਕਾਰ ਨੇ ਉਸ ਦੇ ਉੱਤੇ ਇੱਕ ਵਿਸ਼ੇਸ਼ ਬਜਟ ਦਾ ਐਲਾਨ ਕੀਤਾ ਹੈਗਾ, ਵਿਸ਼ੇਸ਼ ਉਹਨੂੰ ਬਣਾਏ ਜਾਣ ਦੀ ਐਲਾਨ ਕਰ ਚੁੱਕੀ ਹੈ। ਦੇਖਦੇ ਹਾਂ ਆਉਣ ਦੇ ਸਮੇਂ ਦੇ ਵਿੱਚ ਇਹਨਾਂ ਦੀ ਸ਼ਿਕਾਇਤ ਦੂਰ ਹੁੰਦੀ ਹੈ ਜਾਂ ਨਹੀਂ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਕੀ ਨਾਮ ਜੀ?
ਸੀਗਾ ਬਹਾਦਰ ਸਿੰਘ ਆ ਜੀ।
ਫਾਦਰ ਸਿੰਘ ਜੀ, ਤੁਸੀਂ ਕ- ਕਿੰਨੀ ਉਮਰ ਹੋ ਗਈ ਤੁਹਾਡੀ?
ਮੇਰੀ ਉਮਰ ਤਰਤਾਲੀ ਸਾਲ ਹੈ ਜੀ।
ਸਾਥੀ ਜਾਂਦੇ ਹੋ ਅੱਗੇ ਵੀ?
ਹਾਂਜੀ ਹਾਂਜੀ ਹਾਂਜੀ।
ਅੱਗੇ ਵੀ ਆਉਂਦੇ ਰਹਿੰਦੇ ਹੋ? ਕਿਵੇਂ ਦਾ ਮਾਹੌਲ ਤੁਹਾਡੇ ਪਿੰਡ ਦਾ?
ਹਾਂਜੀ ਹਾਂਜੀ ਹਾਂਜੀ। ਬਹੁਤ ਵਧੀਆ ਜੀ।
ਅੱਛਾ ਜੀ। ਤੇ ਕੀ ਕਹੋਗੇ ਤੁਸੀਂ ਪਿੰਡ ਦੀ ਸੱਥ ਦੇ ਬਾਰੇ?
ਹਾਂਜੀ ਹਾਂਜੀ।
ਸੱਥ ਦੇ ਜਾ ਕੇ ਮਜ਼ਾ ਆਉਂਦਾ?
ਨਹੀਂ, ਮੈਂ ਕਹਿ ਰਿਹਾ ਨਜ਼ਾਰਾ ਇੱਥੇ ਆਉਂਦਾ ਜੀ। ਹਾਂ ਹਾਂਜੀ ਹਾਂ, ਬਹੁਤ ਵਧੀਆ ਆਉਂਦਾ ਜੀ।
ਅੱਛਾ, ਘਰ ਨਾਲੋਂ ਜ਼ਿਆਦਾ ਨਜ਼ਾਰਾ ਇੱਥੇ ਆਉਂਦਾ।
ਇੱਥੇ ਬੈਠ ਬਜ਼ੁਰਗ ਮਿਲਦੇ ਆ, ਬੈਠ ਕੇ ਬਾਤਾਂ ਮਾਰਦੇ ਆ, ਆਪਣਾ ਕੋਈ ਦੁੱਖ ਸੁੱਖ ਕਰ ਲੈਂਦੇ ਆ ਜੀ।
ਮਿਲਦੇ ਹੋ ਬਜ਼ੁਰਗ ਵਗੈਰਾ ਮਿਲਦੇ ਆ? ਉਹਨਾਂ ਦਾ ਬੜਾ ਐਕਸਪੀਰੀਅੰਸ ਵੀ ਮਿਲਦਾ ਹੋਏਗਾ।
ਹਾਂਜੀ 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 ਹਾਂਜੀ।
ਤੇ ਕੀ ਸੋਚਦੇ ਕੀ ਹੋ ਕਿ ਅੱਜ ਦੇ ਅੱਜ ਦੇ ਹਾਲਾਤ ਬਾਰੇ ਕੀ ਕਹੋ ਕਹਿਣਾ ਚਾਹੋਗੇ?
ਇਸ ਤਾਂ ਕਹਿੰਦੇ ਅੱਜ ਦੇ ਹਾਲਾਤ ਮਤਲਬ ਕਿ ਸੱਥਾਂ ਬੈਠ ਕੇ ਗੱਲਾਂ ਬਾਤਾਂ ਕਰਨੀਆਂ ਚਾਹੀਦੀਆਂ, ਪਾਰਟੀ ਬਾਜੀ 'ਤੇ ਉੱਠ ਉੱਪਰ ਉੱਠ ਕੇ ਪਿੰਡਾਂ 'ਚ ਕੰਮ ਕਰਨੇ ਚਾਹੀਦੇ ਆ, ਠੀਕ ਨਾ ਜੀ।
ਹਾਂ। ਓਕੇ। ਹਾਂ, ਕੰਮ ਹੋ ਰਹੇ ਨੇ ਇਸ ਪਿੰਡ ਦੇ?
ਕੰਮ ਤਾਂ ਕੀ ਹੋਣੇ ਨੇ ਜੀ, ਦੇਖੋ ਸਰਕਾਰ ਪੈਸੇ ਨਹੀਂ ਦੇ ਰਹੀ, ਕੰਮ ਵੀ ਪੰਚਾਇਤ ਤਾਂ ਕਰੇਗੀ ਜੇ ਪੈਸਾ ਹੋਏਗਾ ਜੀ।
ਹਾਂ। ਨਹੀਂ, ਐਮ ਐਲ ਏ ਤੁਹਾਡਾ ਕੌਣ ਨੇ ਇੱਥੇ ਦੇ?
ਨਹੀਂ, ਐਮ ਐਲ ਏ ਹਰਮੀਤ ਸਿੰਘ ਜੀ ਪਠਾਨ ਮਾਜਰਾ ਜੀ ਹੈ ਜੀ।
ਠੀਕ ਹੈ ਉਹ?
ਮੈਂ ਇੱਕ ਗੱਲ ਕਹਿਣਾ ਚਾਹੁੰਦਾ ਜੀ, ਸਾਡੇ ਪੰਜ ਲੱਖ ਰੁਪਈਆ ਪਹਿਲਾਂ ਪਿੰਡ ਨੂੰ ਜੀ ਕਾਂਗਰਸ ਸਰਕਾਰ ਨੇ ਦਿੱਤਾ ਸੀਗਾ ਜੀ, ਧਰਮਸ਼ਾਲਾ ਦੇ ਸ਼ੈੱਡ ਪਾਉਣੇ ਵਾਸਤੇ, ਗਰੀਬ ਲੜਕੀਆਂ ਦੇ ਵਿਆਹ ਵਾਸਤੇ।
ਹਾਂ ਹਾਂ। ਹਾਂ ਹਾਂ। ਓਕੇ। ਅੱਛਾ ਜੀ।
ਉਹ ਸਰਕਾਰ ਤਾਂ ਇਹ ਪੈਸੇ ਲੈ ਕੇ ਆਏ ਸੀਗੇ ਜੀ।
ਹੂੰ ਹੂੰ।
ਉਹ ਸਰਕਾਰ ਸਾਡੇ ਸਰਪੰਚ ਸਾਹਿਬ ਦੇ ਪੈਸੇ ਲੱਗੇ ਨਹੀਂ ਜੀ, ਪਹਿਲਾਂ ਸੁਰਿੰਦਰ ਸ਼ਰਮਾ ਸੀਗੇ, ਉਸ ਤੋਂ ਬਾਅਦ ਸਰਕਾਰ ਨੇ ਪੈਸੇ ਵਾਪਸ ਕਰਾ ਲਏ।
ਓਕੇ।
ਅੱਛਾ, ਉਹ ਸਰਕਾਰ ਦੀ ਨੀਤੀਆਂ ਕੋਈ ਹੋਣਗੀਆਂ, ਉਹਨਾਂ ਨੇ ਪੈਸੇ ਵਾਪਸ ਕਰਾਏ ਆ ਜਿਹੜੇ।
ਨਹੀਂ ਨਹੀਂ, ਟੋਟਲ ਵਾਪਸ ਕਰਾਏ ਆ ਪੈਸੇ ਜੀ, ਪਰ ਸਰਕਾਰ ਕਹਿੰਦੀ ਸੀ ਤੁਹਾਨੂੰ ਪੰਜ ਦਾ ਗਿਆਰਾਂ ਮੋੜਾਂਗੇ ਜੀ।
ਅੱਛਾ ਜੀ। ਓਕੇ।
ਸਾਡੇ ਪਿੰਡ ਹਾਲੇ ਤੱਕ ਗਿਆਰਾਂ ਰੁਪਈਏ ਨਹੀਂ ਆਏ ਜੀ, ਜਦ ਕਿ ਪੰਜ ਲੱਖ ਰੁਪਈਏ ਸਾਤੋਂ ਵਾਪਸ ਕਰਾ ਲਿਆ, ਆਏ ਨਹੀਂ ਹਾਲੇ ਤੱਕ ਵੀ ਗਿਆਰਾਂ ਰੁਪਈਏ ਵੀ।
ਓਕੇ। ਤੇ ਆਉਣ ਦੀ ਉਮੀਦ ਹੈ?
ਮੈਂ ਕਹਿੰਦਾ ਦੇਖੋ ਜੀ ਹੁਣ
ਹੁਣ ਨਵੇਂ ਸਰਪੰਚ ਤੁਹਾਡੇ ਬਣੇ ਨੇ, ਉਹ ਲੈ ਕੇ ਆਉਣਗੇ?
ਨਹੀਂ ਬ- ਨਹੀਂ ਅਸੀਂ ਤਾਂ ਕਹਿੰਦੇ ਹਾਂ ਨਾ ਸਰਪੰਚ ਸਾਹਿਬ ਨੂੰ ਵੀ ਲੈ ਕੇ ਆਓ ਜੀ, ਕੰਮ ਕਰੋ ਪਿੰਡ ਦਾ ਜੀ।
ਤੇ ਉਹੀ ਤੁਹਾਡੇ ਤੁਹਾਡੇ ਪਿੰਡ ਦੇ ਹੀ ਸਰਪੰਚ ਹੈ, ਵਧੀਆ ਬੰਦੇ ਆ।
ਪਿੰਡ ਦਾ ਪਿੰਡ ਵਧੀਆ ਬੰਦਿਆਂ ਨੇ ਜੀ।
ਅੱਛਾ, ਯਾਨੀ ਆਸ ਹੈਗੀ ਹੈ ਤੁਹਾਨੂੰ ਵੀ ਕਰਵਾ ਕੇ ਦੇਣਗੇ।
ਆਸ ਤਾਂ ਹੈਗੀ ਹੈ ਜੀ, ਬਾਕੀ ਸਰਕਾਰ ਦਊ ਤਾਂ ਹੀ ਹੈ ਜੀ।
ਅੱਛਾ, ਮੈਨੂੰ ਇੱਕ ਗੱਲ ਦੱਸੋ, ਤੁਹਾਡਾ ਬਿੱਲ ਆਉਂਦਾ ਘਰ ਦਾ?
ਸਾਡਾ ਬਿੱਲ ਬਾਈ ਜ਼ੀਰੋ ਆਉਂਦਾ ਜੀ।
ਅੱਛਾ।
ਹਾਂ, ਵਿੱਚ ਆ ਵੀ ਜਾਂਦੇ ਤਰ੍ਹਾਂ ਗਰਮੀ ਦੇ ਆ, ਇਹ ਆਊਗਾ ਜੀ ਹੁਣ।
ਏਸੀ ਦਾ ਕਰਕੇ।
ਹਾਂਜੀ ਹਾਂ, ਇਹ ਆਊਗਾ ਜੀ, ਬਾਕੀ ਕੋਈ ਜ਼ੀਰੋ ਵੀ ਆਉਂਦਾ ਜੀ ਮਤਲਬ ਕਿ ਉਸ ਮਹੀਨੇ ਆ।
ਤੇ ਇਹ ਜਿਹੜਾ ਸਰਕਾਰ ਨੇ ਇਹ ਬਿਜਲੀ ਮੁਫਤ ਬਿਜਲੀ ਦੀ ਜਿਹੜੀ ਫੈਸਿਲਿਟੀ ਜਿਹੜੀ ਹੈ ਸ਼ੁਰੂ ਕੀਤੀ ਹੈ, ਇਸ ਦੇ ਬਾਰੇ ਕੁਝ ਕਹਿਣਾ ਚਾਹੋਗੇ?
ਨਹੀਂ, ਮੈਂ ਕਹਿੰਦਾ ਸਿਸਟਮ ਤਾਂ ਵਧੀਆ, ਪਰ ਮੈਂ ਸਰਕਾਰ ਨੂੰ ਇੱਕ ਰਾਏ ਹੋਰ ਵੀ ਦੇਣਾ ਚਾਹੁੰਦਾ। ਜਿਹੜੇ ਆਪਣੇ ਮੁਲਾਜ਼ਮ ਹੈ ਨਾ ਵਿਚਾਰੇ ਆਪਣੇ ਬਿਜਲੀ ਬੋਰਡ ਦੇ ਵਿੱਚ ਨੇ, ਬਹੁਤ ਘੱਟ ਨੇ।
ਹੂੰ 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 ਓਕੇ।
ਹੁਣ ਤੁਸੀਂ ਲਾ ਲਓ ਜਿਹੜੇ ਲਾਈਟ ਸਾਡੇ ਪਿੰਡਾਂ ਦੀ ਖਰਾਬ ਹੁੰਦੀ ਹੈ, ਐਤਕੀ ਨਾ ਲਾਈਟ ਬਹੁਤ ਮਾਲੀ ਖਰਾਬ ਹੋ ਰਹੀ ਆ ਪਿੰਡਾਂ ਦੇ ਵਿੱਚ, ਕਿਉਂਕਿ ਲਾਈਟ ਮਾੜੀ ਹਨੇਰੀ ਆਉਂਦੀ ਆ, ਲਾਈਟ ਭੱਜ ਜਾਂਦੀ ਆ, ਕਿਉਂ ਮੁਲਾਜ਼ਮ ਘੱਟ ਨੇ ਜੀ, ਮੁਲਾਜ਼ਮ ਕੀ ਕਰਨ ਵਿਚਾਰੇ।
ਓਕੇ। ਨਹੀਂ, ਨੌਕਰੀਆਂ ਦੇ ਰਹੀ ਹੈ ਮਤਲਬ ਸਰਕਾਰ ਤੋਂ ਤੁਸੀਂ ਮੰਗ ਕਰ ਰਹੇ ਹੋ ਕਿ ਨੌਕਰੀਆਂ ਹੋਰ ਵੀ ਵਧਾਈਆਂ ਜਾਣ?
ਮੈਂ ਕਹਿੰਦਾ ਹੋਣੀ ਚਾਹੀਦੀ, ਬੱਚੇ ਨੂੰ ਨੌਕਰੀ ਮਿਲਣ, ਬੱਚੇ ਨਸ਼ੇ ਦੂਰ ਹੋ ਜਾਣ।
ਹੂੰ।
ਜੇ ਨੌਕਰੀ ਮਿਲੇਗੀ ਤਾਂ ਬੱਚੇ ਦੂਰ ਹੋਣਗੇ ਜੀ।
ਸਰਕਾਰ ਨੂੰ ਕੋਈ ਸੰਦੇਸ਼ ਦੇਣਾ ਚਾਹੋਗੇ ਸਾਡੇ ਚੈਨਲ ਦੇ ਮਾਧਿਅਮ ਤੋਂ, ਭ- ਮੁੱਖ ਮੰਤਰੀ ਭਗਵੰਤ ਮਾਨ ਦੇ ਨਾਮ ਦੇ ਉੱਤੇ?
ਇਸ ਤਾਂ ਮੈਂ ਭਗਵੰਤ ਮਾਨ ਨੂੰ ਮੈਂ ਕਹਿਣਾ ਚਾਹੁੰਦਾ, ਜਿਹੜੇ ਪਿੰਡਾਂ ਵਿੱਚ ਕੰਮ ਰੁਕੇ ਪਏ ਨਾ ਪਿੰਡਾਂ ਵਿੱਚ, ਉਹ ਕੰਮ ਕਰਾਏ ਜਾਣ। ਸਾਡੀ ਫਿਰਮੀ ਹੈ ਜੀ, ਹੁਣ ਤੁਸੀਂ ਲਾ ਲਿਓ ਅੱਧੀ ਹੋਈ ਪਈ ਆ ਪਿੰਡ ਦੀ, ਅੱਧੀ ਫਿਰਮੀ ਪਿਛਲੀ ਸਰਕਾਰ ਨੇ ਕਰੀ ਸੀਗੀ। ਉਸ ਤੋਂ ਬਾਅਦ ਸਾਡੀ ਜਿਹੜੀ ਫਿਰਮੀ ਆ ਇੱਕ ਮਿੰਟ ਨਹੀਂ ਲੱਗੀ ਜੀ। ਉਹ ਪਿੰਡ ਦੀ ਫਿਰਮੀ ਉੱਪਰ ਨੂੰ ਹੋਏ, ਪਿੰਡ ਦੀ ਟੌਰ ਹੋਏ ਜੀ, ਪਿੰਡ ਦੇ ਨਾਲੇ ਨੂਲੇ ਸਾਫ਼ ਹੋਣ, ਵਧੀਆ ਕੰਮ ਹੋਊਗਾ ਜੀ।
ਚਲੋ, ਸਾਡੇ ਚੈਨਲ ਦੇ ਰਾਹੀਂ ਗੁਰਮੀਤ ਸਿੰਘ ਜੀ ਨੇ ਭਗ- ਮੁੱਖ ਮੰਤਰੀ ਭਗਵੰਤ ਮਾਨ ਦੇ ਨਾਮ ਦੇ ਉੱਤੇ ਮੰਗ ਰੱਖੀ ਹੈ, ਦੇਖਦੇ ਹਾਂ ਮੰਗ ਕਦੋਂ ਤੱਕ ਪੂਰੀ ਹੁੰਦੀ ਹੈ। ਇਸ ਪਿੰਡ ਦੀ ਸੱਥ ਦੇ ਵਿੱਚ ਇਸ ਪਿੰਡ ਦਾ ਸਭ ਤੋਂ ਬਜ਼ੁਰਗ ਬੰਦਾ ਆਇਆ ਹੈ, ਉਹਦੇ ਨਾਲ ਤੁਹਾਨੂੰ ਵਿਸ਼ੇਸ਼ ਮੁਲਾਕਾਤ ਕਰਾਵਾਂਗੇ। ਤੇ ਸਾਡੇ ਪਿੰਡ ਦੇ ਸਭ ਤੋਂ ਬਜ਼ੁਰਗ ਬੰਦੇ ਨੇ, ਕੀ ਨਾਂ ਹੈ ਜੀ ਤੁਹਾਡਾ?
ਗੁਰਚਰਨ ਸਿੰਘ।
ਗੁਰਚਰਨ ਜੀ, ਕਿੰਨੀ ਉਮਰ ਹੋ ਗਈ ਤੁਹਾਡੀ?
ਤੇਰਾਂ ਸਾਲ।
ਇੱਥੇ ਸੱਥ 'ਚ ਜਾਂਦੇ ਹੋ?
ਹਾਂਜੀ।
ਇੱਥੇ ਇੱਥੇ ਆ ਕੇ ਬੈਠਦੇ ਹੋ ਰੋਜ਼?
ਨਾ ਜੀ।
ਕਦੀ ਕਦੀ ਆਉਂਦੇ ਹੋ?
ਹਾਂ ਜੀ।
ਅਹ ਸਕੂਲ ਜਾਂਦੇ ਹੋ?
ਹਾਂ ਜੀ।
ਕੀ ਸਕੂਲ ਦਾ ਨਾਮ ਕੀ?
ਸਰਕਾਰੀ ਐਲੀਮੈਂਟਰੀ ਸਕੂਲ ਅਲੀਪੁਰ ਸਿੱਕਾ।
ਕਿਵੇਂ ਹੈ ਸਕੂਲ, ਕਿਵੇਂ ਹੈ? ਅੱਛਾ।
ਵਧੀਆ।
ਮੈਡਮਾਂ?
ਵਧੀਆ ਸਾਰਾ ਨੇ।
ਸਾਰੇ ਹੈਗੇ ਆ? ਸਾਰੇ ਠੀਕ ਹੈ?
ਹਾਂ ਹਾਂ ਜੀ।
ਪੜ੍ਹਾਉਂਦੇ ਆ?
ਹਾਂ ਜੀ।
ਡੰਡੇ ਹੀ ਮਾਰਦੇ ਕਦੀ ਨਹੀਂ? ਕਦੀ ਨਹੀਂ ਮਾਰਦੇ?
ਨਾ ਜੀ, ਨਾ ਜੀ।
ਤੁਹਾਨੂੰ ਵਧੀਆ ਲੱਗਦਾ ਸਕੂਲ ਜਾਣਾ?
ਹਾਂਜੀ।
ਡਰੈਸ ਮਿਲਦੀ ਹੈ?
ਹਾਂਜੀ।
ਕਿਤਾਬਾਂ?
ਹਾਂਜੀ।
ਉਹ ਤਾਂ ਸਕੂਲ ਦੇ ਵੀ ਤੁਹਾਨੂੰ ਖਾਣਾ ਖਾਣੇ ਨੂੰ ਦਿੰਦੇ ਮਿਲਦੇ ਆ?
ਹਾਂਜੀ।
ਮਿਡ ਡੇ ਮੀਲ ਮਿਲਦਾ?
ਹਾਂਜੀ।
ਅੱਜ ਕਿਉਂ ਛੁੱਟੀ ਕੀਤੀ ਅੱਛਾ ਫਿਰ?
ਛੁੱਟੀਆਂ ਪੈ ਗਈ ਜੀ ਹੁਣ।
ਅੱਛਾ, ਛੁੱਟੀਆਂ ਪੈ ਗਈਆਂ। ਯਾਦ ਆਉਂਦੀ ਹੈ ਫਿਰ ਸਕੂਲ ਦੀ?
ਹਾਂਜੀ।
ਹੈਂ?
ਹਾਂਜੀ।
ਕੀ ਨਾਂ ਦੱਸਿਆ ਸੀ ਤੁਸੀਂ ਆਪਣਾ?
ਸਰਕਾਰੀ ਗੁਰਚਰਨ ਸਿੰਘ।
ਗੁਰਚਰਨ ਸਿੰਘ ਨਾਮ ਹੈ, ਵਾਹ।
ਹਾਂਜੀ।
ਤਾਂ ਮਿਲੋ ਸਾਡੇ ਪਿੰਡ ਦੇ ਸਭ ਤੋਂ ਬਜ਼ੁਰਗ ਇਨਸਾਨ ਦੇ ਨਾਲ, ਜਿਸ ਦਾ ਨਾਮ ਹੈ ਗੁਰਚਰਨ ਸਿੰਘ, ਤੇ ਛੁੱਟੀਆਂ ਸਕੂਲ ਤੋਂ ਹੋ ਗਈਆਂ ਨੇ ਤੇ ਇਸ ਕਰਕੇ ਇਹ ਸੱਥ ਦੇ ਵਿੱਚ ਆਉਣਾ ਪਸੰਦ ਕਰ ਰਹੇ ਨੇ। ਤਾਂ ਇਹ ਸੀ ਜ਼ਿਲ੍ਹਾ ਪਟਿਆਲਾ ਦੇ ਹਲਕਾ ਸਨੌਰ ਦੇ ਪਿੰਡ sirkappra ਦੀ ਵਿਸ਼ੇਸ਼ ਪ- ਪਿੰਡ ਦੀ ਸੱਥ ਦਾ ਪ੍ਰੋਗਰਾਮ ਸਾਡਾ, ਜਿਸ ਦੇ ਵਿੱਚ ਤੁਸੀਂ ਦੇਖਿਆ ਕਿ ਕਿਵੇਂ ਪਿੰਡ ਦੀ ਸੱਥ ਅੱਜ ਵੀ ਪੁਰਾਣੇ ਰਵਾਇਤੀ ਤਰੀਕਿਆਂ ਦੇ ਨਾਲ ਬਜ਼ੁਰਗ ਪਿੰਡ ਦੀ ਸੱਥ ਦੇ ਵਿੱਚ ਆ ਕੇ ਬੈਠਦੇ ਨੇ, ਵਿਚਾਰ ਵਟਾਂਦਰਾ ਕਰਦੇ ਨੇ ਤੇ ਜਿਹੜਾ ਅ, ਆਪਣੇ ਲੋਕ ਆਪਣੇ ਸਰਕਾਰਾਂ ਦੇ ਉੱਤੇ ਜਿਹੜੇ ਨਜ਼ਰੀਏ ਆਪਣਾ ਦੱਸਦੇ ਨੇ। ਸਾਡੇ ਨਾਲ ਵਿਸ਼ੇਸ਼ ਗੱਲਬਾਤ ਵਿੱਚ ਇਹਨਾਂ ਨੇ ਸਪੈਸ਼ਲ ਸਾਨੂੰ ਦੱਸਿਆ ਕਿ ਕਿਵੇਂ ਉਹਨਾਂ ਦੇ ਸਰਕਾਰ ਦੇ ਪ੍ਰਤੀ ਕੀ ਉਹਨਾਂ ਨੂੰ ਉਮੀਦਾਂ ਨੇ, ਸਰਕਾਰ ਤੋਂ ਉਹ ਕੀ ਮੰਗ ਕਰਦੇ ਨੇ ਤੇ ਸਰਕਾਰ ਤੋਂ ਉਹਨਾਂ ਨੂੰ ਸ਼ਿਕਾਇਤਾਂ ਵੀ ਕੀ ਕੀ ਨੇ। ਤਾਂ ਸਾਨੂੰ ਦਿਓ ਇਜਾਜ਼ਤ, ਮੈਂ ਹਾਂ ਇੰਦਰ ਸਬਰਵਾਲ ਤੇ ਤੁਸੀਂ ਦੇਖ ਰਹੇ ਹੋ ਨਿਊਜ਼ ਨਿਊਜ਼ ਸਟੇਟ ਦਾ ਵਿਸ਼ੇਸ਼ ਪ੍ਰੋਗਰਾਮ ਪਿੰਡ ਦੀ ਸੱਥ।